ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਜਿੱਦਾਂ ਕਿ ਤੁਹਾਨੂੰ ਪਤਾ, ਮੈਂ ਕਾਫੀ ਵੀਡੀਓਜ਼ ਦੇ ਵਿੱਚ ਗੱਲ ਕਰਦੀ ਹੁੰਦੀ ਆ ਵੀ ਸੂਟਾਂ ਦਾ ਬਿਜ਼ਨਸ ਸ਼ੁਰੂ ਕਰਨਾ ਹੈ, ਸੂਟਾਂ ਦਾ ਬਿਜ਼ਨਸ ਸ਼ੁਰੂ ਕਰਨਾ। ਹੁਣ ਸੂਟ ਲੈ ਆਏ ਜੀ, ਹੁਣ ਦੇਖਦੇ ਤੁਸੀਂ ਕਿੰਨਾ ਕੁ ਸਾਥ ਦਿੰਦੇ ਆ। ਅਸੀਂ ਕੋਸ਼ਿਸ਼ ਤਾਂ, ਸਾਨੂੰ ਉਮੀਦ ਵੀ ਹੈਗੀ ਆ ਵੀ ਤੁਸੀਂ ਦਵੋਗੇ ਸਾਥ। ਜ਼ਿਆਦਾਤਰ ਮੈਨੂੰ ਪਤਾ ਨਹੀਂ ਕਿਉਂ ਇਦਾਂ ਦੀ ਫੀਲਿੰਗ ਆਉਂਦੀ ਹੈ ਵੀ ਮੇਰੇ ਜਿਹੜਾ ਸਹੁਰਾ ਪਿੰਡ ਆ ਵੀ ਉੱਥੇ ਤੇ ਜ਼ਿਆਦਾ ਸੂਟ ਵਿਕਣਗੇ, ਪਤਾ ਨਹੀਂ ਕਿਉਂ।
ਹੋ ਜਾਂਦਾ।
ਮਾਲ ਵਾਲੇ ਦੇ ਘੱਟ ਫੀਲਿੰਗ ਆ ਰਹੀ ਹੈ ਵੀ ਮਾਲ ਵਾਲੇ ਨੇ ਘੱਟ ਲੈਣੀ ਆ, ਮੈਨੂੰ ਪਤਾ ਨਹੀਂ ਕਿਉਂ ਇਦਾਂ ਹੁੰਦਾ
ਮਾਲਾ ਵਾਲੇ ਤਾਂ ਹੁਣ।
ਅੱਛਾ।
ਆਏ ਹੋਇਆ। ਤੇ ਬਾਕੀ ਸਟਰੋਂਗ ਫੀਲਿੰਗ ਉਹ ਦੂਸਰੀ ਤਾਂ ਹੈਗੀ ਵੀ ਬਾਹਰ ਵਾਲੇ ਤਾਂ ਲੈਣਗੇ ਹੀ ਲੈਣਗੇ।
ਹਾਂ।
ਠੀਕ ਹੈ, ਬਾਕੀ ਹੁਣ ਦੇਖਦੇ ਆ ਕੌਣ ਕਿਹਦੀਆਂ ਗੱਲਾਂ ਤੇ ਖਰਾ ਉਤਰਦਾ। ਇਹ ਜਾਣਨ ਲਈ ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹਿਣਾ, ਤੁਹਾਨੂੰ ਦੱਸਦੇ ਰਵਾਂਗੇ।
ਹੂੰ ਵੀ ਆਪਾਂ ਕੋਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਬਿਜ਼ਨਸ ਸ਼ੁਰੂ ਕਰਦੇ ਆ, ਥੋੜੀ ਜਿਹੀ ਆਪਣੇ ਭੈਣ ਭਾਈਆਂ ਦੀ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੁੰਦੀ ਹੈ, ਹਨਾ, ਵੀ ਹੱਲਾਸ਼ੇਰੀ ਕਹਿ ਦਈਏ ਆਪਾਂ ਵੀ ਹਾਂ ਚੱਲ ਕੋਈ ਗੱਲ ਨਹੀਂ, ਅੱਜ ਹੋਰ ਕੱਲ ਹੋਰ, ਵੀ ਥੋੜਾ ਜਿਹਾ ਸਿੱਖਦੇ ਸਿੱਖਦੇ ਹੀ ਅੱਗੇ ਵਧਦੇ ਹੁੰਦੇ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਵੀ ਵੀ ਬਾਕੀ ਹੁਣ ਜੈਸਮੀਨ ਲੈ ਕੇ ਆਈ ਹੈ ਜੀ ਸੂਟ, ਤੇ ਸਾਡਾ ਵਿੱਕੀ ਵਿਚਾਰਾ ਉੱਧਰ ਅੱਖਾਂ ਜਿਹੀਆਂ ਕੱਢ ਕੱਢ ਕੇ ਦੇਖਦਾ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਜ਼ਨਸ ਮੈਨੂੰ ਐ ਲੱਗਦਾ ਵੀ ਸ਼ੁਰੂਆਤ ਇੱਥੇ ਤੇ ਹੋਣੀ ਮਾਲਾ ਤੇ ਇੱਕ ਫੀਲਿੰਗ ਸਹੁਰੇ ਪਿੰਡ ਦੀ ਲਈ ਜਾਂਦੀ ਉੱਤੇ ਦੀ ਵੀ ਸੂਟ ਉੱਥੇ ਖਰੀਦੂਗੇ।
ਹਾਂ,
ਹੁਣ ਇਹ ਕੰਪੀਟੀਸ਼ਨ ਹੋਣਾ
ਸ਼ੁਰੂ
ਹਾਂਜੀ
ਵੀ ਮਾਲਾ ਦੀਆਂ ਜ਼ਿਆਦਾ ਖਰੀਦਦੀ ਕਿ ਫੂਲ ਦੀਆਂ ਖਰੀਦਦੀ ਆ, ਪਤਾ
ਸ਼ੁਰੂਆਤ ਪੇਕਿਆਂ ਦੇ ਲੱਗੀ। ਹਾਂ।
ਹਾਂਜੀ ਹਾਂ, ਇਹਦਾ ਕੰਪੀਟੀਸ਼ਨ ਹੋ ਗਿਆ।
ਲੱਗਣਾ ਸੂਟਾਂ ਦੀ ਵਿਕਰੀ ਤੇ। ਬਾਕੀ ਕੰਪੀਟੀਸ਼ਨ ਵੀ ਕਿਆ ਗੱਲ ਤਾਂ ਹੁੰਦੀ ਹੈ ਅਗਲੇ ਦੀ ਚੁਆਇਸ ਦੀ, ਜਿਹਨੂੰ ਕੋਈ ਇਹਦੇ ਤੋਂ ਸੂਟ ਪਸੰਦ ਆ ਗਿਆ ਉਹ ਅਗਲੇ ਨੇ ਲੈ ਲੈਣਾ।
ਹਾਂਜੀ ਹਾਂ।
ਹੂੰ
ਹਾਂਜੀ ਹਾਂਜੀ।
ਕਿਸੇ ਤੇ ਅਸੀਂ ਨਾ ਧੱਕੇ ਨਾਲ ਅਸੀਂ ਕਿਸੇ ਨੂੰ ਕਹਿ ਸਕਦੇ ਵੀ ਲੈ ਕੇ ਜਾਓ, ਨਾ ਕੋਈ ਧੱਕੇ ਨਾਲ ਲੈਣ ਆ ਸਕਦਾ।
ਬਿਲਕੁਲ।
ਹੂੰ
ਹਾਂਜੀ ਹਾਂ।
ਠੀਕ ਹੈ, ਇਹ ਵੀ ਜੇ ਤੁਹਾਡੇ ਕਲਰ ਵਧੀਆ ਹੋਏ, ਕਿਸੇ ਨੂੰ ਵਧੀਆ ਲੱਗਿਆ, ਪਸੰਦ ਆ ਗਿਆ, ਭਾਈ ਆਪਣਾ ਸਕਰੀਨਸ਼ਾਟ ਲੈ ਕੇ ਰੱਖ ਲਿਓ, ਜੈਸਮੀਨ ਕੋਲ ਪਹੁੰਚ ਜਿਓ ਤੇ ਆਪਣਾ ਸੂਟ ਲਿਆਓ।
ਠੀਕ ਹੈ।
ਤੁਹਾਡੀ ਵੀਡੀਓ ਨਹੀਂ ਬਣਾਉਂਗੇ ਸੂਟ ਲੈਂਦਿਆਂ ਦੀ, ਇਹ ਟੈਨਸ਼ਨ ਫਰੀ ਰਹੋ।
ਹਾਂਜੀ ਹਾਂ।
ਕਈਆਂ ਨੂੰ ਇਹ
ਹਾਂ
ਕੂਰੀਅਰ ਵੀ ਕਰ ਦੇਣਾ ਪਿਆ।
ਕਈ ਇਹ ਇਹ ਵੀ ਹਾਂ ਚ ਕੁਰੀਅਰ ਵੀ ਹੋ ਜੂ। ਕਈਆਂ ਨੂੰ ਐ ਟੈਨਸ਼ਨ ਹੁੰਦੀ ਵੀ ਜੇ ਅਸੀਂ ਉੱਤੇ ਚੱਲ ਗਏ ਪਤਾ ਨਹੀਂ ਸਾਡੀ
ਵੀ ਹਾਂ,
ਸਾਡੀ ਵੀਡੀਓ ਬਣਾਉਣਗੇ।
ਵੀਡੀਓ ਹੀ ਬਣਾ ਲੈਣੀ
ਹਾਂ
ਸਹੀ ਗੱਲ ਹੈ ਜੀ, ਇਹ ਵੀ ਗੱਲ ਠੀਕ।
ਉਹਨਾਂ ਨੇ, ਹੈਂ ਵੀ ਇਹ ਜਿਹਨੇ ਲੈ ਜਾਣਾ ਉਹ ਸੈਪਰੇਟ ਹੋਊਗਾ ਸਾਰਾ।
ਹਾਂ, ਵੀ ਐਦਾਂ ਦੀ ਕੋਈ ਗੱਲ ਨਹੀਂ ਹੈਗੀ,
ਬਾਕੀ ਹੂੰ ਵੀ
ਹਾਂਜੀ ਹਾਂ।
ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਆ ਬਾਹਰਲੇ
ਹਾਂਜੀ ਹਾਂ।
ਜੇ ਤੁਹਾਨੂੰ ਨਹੀਂ ਪਸੰਦ ਆਏਗਾ ਤਾਂ ਅਸੀਂ ਧੱਕੇ ਨਾਲ ਵੀ ਦਵਾਂਗੇ, ਐਦਾਂ ਦੀ ਗੱਲ ਕੋਈ ਨਹੀਂ ਹੈਗੀ।
ਆਪਣਾ।
ਹੈਂ ਬਾਕੀ ਬਾਕੀ ਇੱਧਰ ਵੀ ਮਿਲਾ ਲਓ ਜੀ।
ਸਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਘਰ ਵਾਲੇ ਨੇ ਅੱਜ ਮੈਨੂੰ ਚਾਰ ਸੂਟ ਦਵਾਉਣੇ ਆ।
ਐ ਗੱਲ ਕਰਕੇ ਤਾਂ ਮੈਨੂੰ ਬੁਖਾਰ ਚੜਿਆ ਪਤਾ ਵੀ ਸੇ ਸੇਲ ਦਾ ਅੱਧਾ ਸਮਾਨ ਤਾਂ ਇੱਥੇ ਹੀ ਰਹਿ ਜਾਣਾ ਮਾਲੀ, ਉਹ ਵੀ ਹੁਣ ਕਣਕ ਵੱਢ ਹੋਊਗੀ ਤਾਂ ਪੈਸੇ ਦੇ ਹੋਣੇ ਭਾਈ, ਇਹ ਆਧਾਰ ਸੁਧਾਰ ਚੱਲਣਾ ਚਲਾਉਣਾ ਪੈਣਾ।
ਸਹੀ ਨਹੀਂ।
ਕੱਪੜੇ ਕੱਪੜੇ ਦੇ ਵਿੱਚ ਇੱਕ ਗੱਲ ਹੈਗੀ ਆ, ਦੁਕਾਨਦਾਰ ਵੀ ਹੈ ਬਹੁਤ ਵੀ ਜਿਹੜਾ ਆਧਾਰ ਕੱਪੜਾ ਚੱਲ ਜਾਂਦਾ ਨਾ, ਉਹ ਪੈਸਾ ਨਹੀਂ ਆਉਂਦਾ ਛੇਤੀ ਛੇਤੀ।
ਹਾਂਜੀ।
ਇਹ ਬਿਜ਼ਨਸ ਹੈ ਐਸਾ ਕੱਪੜੇ ਦਾ।
ਹਾਂਜੀ ਹਾਂ ਹਾਂ। ਹਾਂਜੀ ਹਾਂ।
ਹਾਂ, ਕੋਸ਼ਿਸ਼ ਕਰਿਓ ਵੀ ਕੈਸ਼ ਵਾਲੇ ਹੀ ਤੁਸੀਂ ਵੇਚਿਓ ਸੂਟ ਜ਼ਿਆਦਾ।
ਮਤਲਬ ਸਾਨੂੰ ਲਾਲੇ ਬਣਨਾ ਪੈਣਾ ਜੀ ਹੁਣ।
ਹਾਂ, ਲਾ ਲੈ ਬਣ, ਇਹ ਇਹ ਬਿਜ਼ਨਸ ਇੱਕ ਨਾਲ ਚੱਲਦਾ ਹੈ।
ਹਾਂਜੀ ਹਾਂ, ਸਹੀ ਗੱਲ ਆ।
ਹੈਂ ਵੀ ਨੌ ਨਗਦ ਦਸ ਆਧਾਰ, ਵੀ ਚਾਹੇ ਨੌ ਰੁਪਏ ਨੂੰ ਤੁਹਾਡਾ ਨਗਦ ਵਿਕ ਜਾਵੇ, ਵੀ
ਆਹੋ,
ਹਾਂਜੀ ਹਾਂ।
ਦਸ ਰੁਪਏ ਵਾਲਾ ਛੱਡ ਦਿਓ ਤੁਸੀਂ, ਵੀ ਦਸ ਆਧਾਰ ਵਾਲਾ ਕੰਮ ਨਾ ਕਰਿਓ ਕਿਸੇ ਨਾਲ ਵੀ। ਹਾਂ, ਅੱਜ ਜੇ ਆਪਾਂ ਕਿਸੇ ਤੇ ਮੰਨ ਲਓ ਮੈਂ ਤੁਹਾਤੇ ਆਧਾਰ ਲਿਆ, ਪਹਿਲਾਂ ਤਾਂ ਜੀ ਜੀ ਹੋਈ ਜਾਂਦੀ ਵੀ ਦੇ ਦਿਓ ਜੀ, ਦੇ ਦਿਓ ਜੀ ਆਧਾਰ ਮੈਨੂੰ ਦੇ ਦਿਓ, ਜਾਂ ਫਿਰ ਤੁਸੀਂ ਲੈਣ ਜਾਣਾ, ਫਿਰ ਕਹਿੰਦਾ ਹਾਂ ਵੀ ਉਹ ਦੇ ਦੂੰਗਾ ਯਾਰ, ਤੂੰ ਤਾਂ ਮੇਰੇ ਮਗਰੇ ਪੈ ਗਿਆ ਹੈਂ, ਤੂੰ ਤਾਂ ਇੰਨਾ ਵੀ ਨਹੀਂ ਤੈਨੂੰ ਭਰੋਸਾ, ਫਲਾਣਾ ਢਮਕਾਣਾ।
ਬਿਲਕੁਲ ਬਿਲਕੁਲ ਸਹੀ। ਹਾਂਜੀ। ਹਾਂਜੀ। ਹਾਂ, ਫਿੱਕ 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 ਪੈ ਜਾਂਦੀ ਆ ਜੀ ਫਿਰ ਉੱਥੇ।
ਇੱਕ ਮੈਂ ਤਾਂ ਮੈਂ ਇੰਨਾ ਮੇਰਾ ਇੱਕ ਖਾਸ ਯਾਰ ਦੋਸਤ ਆ, ਚੱਲ ਵੀਡੀਓ 'ਚ ਨੌ ਤਾਂ ਕਹਿ ਲੈਣਾ, ਅੱਜ ਤੇ ਚਾਰ ਸਾਲ ਪਹਿਲਾਂ ਦੋ ਦਿਨ ਵਾਸਤੇ ਵੀਹ ਹਜ਼ਾਰ ਰੁਪਏ ਧਾਰਾ ਲੈ ਕੇ ਗਿਆ ਤਾਂ ਮੇਰੇ ਤੇ।
ਹਾਂਜੀ। ਹੂੰ।
ਅੱਜ ਦੋ ਸਾਲ ਹੋ ਗਏ।
ਬਾਈ ਨੂੰ ਬਾਈ ਨੂੰ ਵੀ ਨਹੀਂ ਦੱਸਿਆ, ਮੈਂ ਆਪਣੇ ਕੋਲ ਤੋਂ ਦਿੱਤਾ ਵੀ ਚੱਲ ਯਾਰੀ ਦੋਸਤੀ 'ਚ ਹੋ ਹੀ ਜਾਂਦਾ ਐਡਜਸਟਮੈਂਟ, ਵੀ ਵੀਹ ਹਜ਼ਾਰ ਮੈਂ ਦੇਤਾ ਉਹਨੂੰ।
ਅੱਛਾ ਜੀ। ਵੀ ਹਾਂਜੀ ਹਾਂ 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 ਹਾਂ। ਹਾਂਜੀ।
ਬਾਈ ਜੀ ਉਹ ਅੱਜ ਕੱਲ੍ਹ ਛੇ ਮਹੀਨੇ, ਸਾਲ, ਦੋ ਸਾਲ, ਹੈਂ ਦੋ ਸਾਲ ਲੰਘ ਗਏ। ਹੁਣ ਮੈਨੂੰ ਉੱਥੇ ਦਾ ਸਮਾਚਾਰ ਮਿਲਿਆ, ਪਤਾ ਕਿਆ ਕਹਿੰਦੇ ਜੀ, ਇਹ ਮੁੰਡਾ ਪਤਾ ਨਹੀਂ ਕਿਸੇ ਗਲਤ ਸੰਗਤ 'ਚ ਪੈ ਗਿਆ ਤਾਂ ਵੀ ਇਹਨੇ ਤਾਂ ਦੋ ਲੱਖ ਰੁਪਏ ਇੱਕਣੇ ਆਪਣੇ ਯਾਰਾਂ ਦੋਸਤਾਂ ਦੇ ਫੜ ਕੇ ਚਲਾਤਾ।
ਹਾਂਜੀ।
ਵੀ ਹੁਣ ਕਹਿੰਦਾ ਮੈਂ ਘਰਦਿਆਂ ਨੂੰ ਆਪਣਿਆਂ ਨੂੰ ਕਹਿੰਦਾ ਵੀ ਮੈਂ ਆਪਣੇ ਕਿਰਿਆ ਕਰਮ ਖਤਮ ਕਰ ਦੇਣੇ। ਆਪਾਂ ਨੇ ਮੁੜ ਕੇ ਉਹਨੂੰ ਫੋਨ ਹੀ ਨਹੀਂ ਕਰਿਆ ਪੈਸਿਆਂ ਨੂੰ। ਕਈ ਵਾਰ ਉਦਾਂ ਹੀ ਗਲ ਪੈ ਜਾਂਦਾ ਬੰਦਾ, ਉਧਰ ਤੰਗ ਘਰ ਤੇ ਹੋਵੇ ਆਪਣੇ ਤੇ, ਹੋਰਾਂ ਤੇ ਹੋਵੇ ਹੈਂ, ਫਿਰ ਅਗਲਾ ਕਾਲ ਡਿਟੇਲਾਂ ਲਾ ਜਾਂਦਾ।
ਬਸ ਸਹੀ ਗੱਲ ਆ, ਹਾਂ ਜੀ ਹਾਂ। ਹਾਂ ਜੀ ਹਾਂ।
ਕਹਿੰਦਾ ਹੁਣ ਰੱਬ ਇਹੋ ਜਿਹਾ ਸਮਾਂ ਲਿਆਵੇ ਨਾ ਕਿਸੇ ਪਰ ਵੀ ਨਹੀਂ ਭਾਈ ਦੇਣ ਲੈਣ ਬਣਿਆ ਹੋਇਆ।
ਲਿਆਵੇ ਨਾ ਜੀ। ਸਹੀ ਗੱਲ ਆ ਜੀ ਹਾਂ।
ਹਰ ਇੱਕ ਦਾ ਅਰਥ ਸਾਰਨਾ ਚਾਹੀਦਾ। ਇਹ ਵੀ ਨਹੀਂ ਹੈਗਾ ਵੀ ਮੈਂ ਮੈਂ ਕਹਾਂ ਵੀ ਕਿਸੇ ਨੂੰ ਉਧਾਰ ਨਹੀਂ ਦੇਣਾ, ਹਰ ਇੱਕ ਦੇ ਦੁੱਖ ਸੁੱਖ 'ਚ ਖੜਨਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਪਰ ਜਿ- ਜਿਹਦੇ ਪਰ ਦੁੱਖ ਪਿਆ ਵਾ ਵੀ ਉਹ ਬੰਦਾ ਸਹੀ ਦੱਸੇ ਬੰਦੇ ਨੂੰ ਵੀ ਭਾਈ ਮੈਨੂੰ ਆਹ ਚੀਜ਼ ਵਾਸਤੇ ਆਹ ਚੀਜ਼ ਦੀ ਜ਼ਰੂਰਤ, ਪੈਸਾ ਸਹੀ ਜਗ੍ਹਾ ਤੇ ਵਰਤੋ ਜਾਵੇ, ਫੇਰ ਉਹ ਵਾਪਸ ਦੇਣ ਦੀ ਉਮੀਦ ਆ।
ਹਾਂਜੀ। ਹੂੰ।
ਜੇ ਆਪਾਂ ਆਪਾਂ ਹੁਣ ਕਈ ਜ਼ਿਮੀਂਦਾਰ ਹੈਗੇ ਇਦਾਂ ਦੇ ਭਰਾ ਵੀ ਡੰਗਰਾਂ ਦਾ ਲੋ ਲੈਂਦੇ ਆ, ਖਰਚ ਆਪਣੇ ਘਰ ਪਰ ਕਰ ਲੈਂਦੇ ਆ, ਮੁੜ ਕੇ ਉਹ ਪੈਸੇ ਉਤਰਦੇ ਨਹੀਂ, ਫਿਰ ਪੰਗੇ ਖੜੇ ਹੋ ਜਾਂਦੇ ਆ।
ਹੂੰ। ਹੂੰ। ਉਤਰਦੇ ਨਹੀਂ ਜੀ।
ਜੋ ਡੰਗਰਾਂ ਪਰੇ ਖਰਚ ਹੋਣਗੇ ਤਾਂ ਉਹਨਾਂ ਤੋਂ ਦੁੱਧ ਚੋਂਗੇ, ਬਿਜ਼ਨਸ ਚੱਲੂਗਾ ਤਾਂ ਕਿਸ਼ਤ ਮੁੜੂਗੀ।
ਸਹੀ ਗੱਲ। ਹੂੰ।
ਫਿਰ ਜਦੋਂ ਪੈਸਾ ਨਜਾਇਜ਼ ਵਰਤ ਦਿੰਦਾ, ਫਿਰ ਦੇਣਾ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ। ਦੇਣਾ ਔਖਾ ਹੋ ਜਾਂਦਾ।
ਹੁਣ ਸੂਟ ਦੇਖ ਲਓ ਤੁਸੀਂ, ਮੈਂ ਤਾਂ ਹੋਰੇ ਪਾਸੇ ਨੂੰ ਰੀਲ ਪਾ ਦੀ। ਸੂਟ ਇਹ ਦੱਸੋ ਭਾਈ ਕਿਆ ਕਿਆ ਰੇਟ ਆ ਤੁਹਾਡੇ?
ਸੂਟ ਅਸੀਂ ਦੇਖਦੇ ਹਾਂ ਜੈਸਮੀਨ ਨੂੰ, ਅਸੀਂ ਉਹੀ ਪੁੱਛਦੇ ਹਾਂ
ਹਾਂ,
ਆ ਇੱਕ ਨੰਬਰ ਵਾਲੇ ਕਿੰਨੇ ਦੇ ਆ?
ਵੀ ਇਹਨਾਂ ਦੇ ਸਾਨੂੰ ਰੇਟ ਦੱਸੋ ਜੈਸਮੀਨ।
ਆਹ ਤਾਂ ਬੁੜੀਆਂ ਵਾਲੇ ਇੱਕ ਨੰਬਰ ਵਾਲੇ ਦਾ ਕਲਰ ਇਹ ਜਿਹੇ ਸਾਰੇ
ਕਿਉਂ ਇੰਨੇ
ਉਹੀ ਆ
ਕਹਿੰਦੇ ਗਏ ਤੁਹਾਨੂੰ।
ਸੋਹਣੇ ਆ? ਦੇਖੋ ਮੈਂ ਕੱਢ ਕੇ ਦਿਖਾ।
ਜਿਹੜੀਆਂ ਪੈਂਤੀ ਸਾਲ ਚਾਲੀ ਚਾਲੀ ਸਾਲ ਦੀਆਂ ਮੇਰੀਆਂ ਭੈਣਾਂ ਲਾ ਲਓ, ਚਾਹੇ ਮਾਤਾਵਾਂ ਲਾ ਲਓ, ਜੋ ਮਰਜ਼ੀ ਲਾ ਲਓ ਰਿਸ਼ਤੇ 'ਚ ਨਾ,
ਬਹੁਤ ਜ਼ਿਆਦਾ।
ਆ ਦੇਖੋ
ਹਾਂਜੀ।
ਇਹ ਉਹਨਾਂ ਵਾਸਤੇ ਇੱਕ ਨੰਬਰ ਵਾਲੇ ਸੂਟ।
ਕਾਟਨ ਪਿਓਰ ਦੀ ਚੁੰਨੀ ਹੈ ਇਹਦੀ, ਠੀਕ ਆ?
ਨਹੀਂ, ਵੈਸੇ ਬਹੁਤ ਵਧੀਆ ਏ। ਹਾਂ,
ਮੂੜੀਆਂ ਤੇ ਇਹਦੀ ਕਢਾਈ ਆ।
ਲੈ
ਲੈ
ਹਾਂ
ਵਿੱਕੀ ਨੂੰ ਕਿਆ ਪਤਾ ਸੰਦੀਪ।
ਮੂਹਰੀਆਂ ਪਰ ਕਢਾਈ ਆ ਭਾਈ।
ਠੀਕ ਆ,
ਹਾਂ
ਕਾਟਨ ਦਾ, ਪਿਓਰ ਕਾਟਨ ਦਾ ਇਹ।
ਕਾਟਨ ਦਾ, ਹਾਂ, ਪਿਓਰ ਕਾਟਨ।
ਪੰਜ ਸੌ ਦਾ ਸੂਟ।
ਪੰਜ ਸੌ ਦਾ ਹੈ।
ਇਹਦੇ ਵਿੱਚ ਕਲਰ ਹੈਗੇ ਆ ਜੀ ਚਾਰ ਕਲ,
ਹਾਂਜੀ
ਤਿੰਨ ਚਾਰ ਆ।
ਹਾਂਜੀ,
ਤਿੰਨ ਚਾਰ ਕਲਰ ਆ ਨਾ।
ਮਾਸੀ ਦਿਖਾ ਦਿਓ ਕਿਹੜੇ ਕਿਹੜੇ ਕਲਰ ਆ, ਵਿੱਚ ਪਾ ਦਿਓ ਪਹਿਲਾਂ।
ਚੱਲ ਇਹਨੂੰ ਪਾ ਦਈਏ, ਪਾ ਦਈਏ।
ਆ ਪਿਆ ਇੱਕ ਤਾਂ, ਇੱਕ ਤਾਂ ਜੀ ਆਹ ਕਲਰ ਇਹਦੇ ਚ, ਤੇ ਇੱਕ ਆਹ ਕਲਰ ਆ, ਤਿੰਨ ਹੈ ਨਾ।
ਆ ਲਓ ਜੀ। ਹਾਂਜੀ,
ਨਹੀਂ ਨਹੀਂ, ਇੱਕ ਹੋਰ।
ਅੱਛਾ ਇੱਕ ਮਿੰਟ।
ਇੱਕ ਹੋਰ
ਹਮ,
ਇੱਕ ਆ
ਹਾਂ, ਇਹ ਹੈਗੇ ਆ ਜੀ ਚਾਰ ਕਲਰ।
ਬਾਈ।
ਹਾਂਜੀ।
ਨਹੀਂ, ਇਹ ਸੂਟ ਹੋਰ ਆ, ਚਾਰ ਨੰਬਰ, ਚਾਰ
ਇਹੀ ਹੈ।
ਕਢਾਈ ਇਹਦੇ ਪਰ ਵੀ ਆ।
ਨੰਬਰ ਆ। ਨਹੀਂ ਨਹੀਂ, ਇੱਕ ਨੰਬਰ ਵਾਲੇ ਸੂਟ ਆ।
ਹਾਂ
ਹਾਂਜੀ।
ਠੀਕ ਆ, ਹਾਂ ਤੇ ਤਿੰਨ ਹੈ ਇਹ।
ਆ ਦੇਖੋ, ਚਾਰ
ਹੂੰ।
ਠੀਕ ਹੈ,
ਚਾਰ।
ਚਾਰ ਆ ਜੀ, ਇੱਕ ਆਹ ਹੈ, ਹਾਂਜੀ।
ਚਲੋ
ਇੱਕ ਆ
ਇੱਕ ਆ ਵੀ ਸੇਮ ਆ, ਸੇਮ ਸੇਮ ਰੇਟ ਦੇ ਪਰ
ਹੂੰ।
ਆ ਵੀ ਆ।
ਆ ਵੀ ਆ।
ਹੈ,
ਹਾਂ,
ਇਹ ਇੱਕ ਨੰਬਰ ਵਾਲੇ ਆ।
ਚਲੋ ਠੀਕ।
ਇਹ
ਆ ਦੇਖੋ ਸੂਟ ਵਿਕਦੇ ਜੀ ਹੁਣ।
ਆ ਤਾਂ ਹੈਗੇ ਆ ਜੀ ਪੰਜ ਪੰਜ ਸੌ ਨੂੰ ਕਾਟਨ ਦਾ ਸੂਟ ਆ ਤੇ ਪਿਓਰ ਦਾ ਦੁਪੱਟਾ ਏ, ਤੇ ਇਹ ਹੈਗੇ ਆ, ਹਾਂ, ਮੂਰੀਆਂ ਤੇ ਪਹੁੰਚਿਆ ਤੇ ਕਢਾਈ ਹੈ ਜੀ।
ਇੱਕੋ ਪ੍ਰਿੰਟ ਆ ਇਹ। ਮੂਰੀਆਂ ਤੇ ਕਢਾਈ ਆ।
ਇਹ ਚਾਰ ਕਲਰ ਆ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ ਤੇ ਉਹ ਸਾਨੂੰ ਦੱਸ ਦਿਓ, ਤੁਹਾਨੂੰ ਕੋਰੀਅਰ ਕਰ ਦਾਂਗੇ। ਘਰ ਤੇ ਲੈਣੇ ਹੋਏ ਘਰ ਤੇ ਲੈ ਲਿਓ, ਹੈ ਨਾ ਜੀ।
ਹਾਂਜੀ ਹਾਂ, ਬਿਲਕੁਲ।
ਤੇ ਇੱਕ ਹੈਗੇ ਇਹ ਹੈਗੇ ਆ ਕਾਟਨ ਦੇ ਸੂਟ ਆ ਤੇ ਕਾਟਨ ਦਾ ਹੀ ਦੁਪੱਟਾ ਹੈ, ਪੰਜ ਮੀਟਰ ਸੂਟ ਆ।
ਇਹ ਵੀ ਪੰਜ ਪੰਜ ਸੌ ਦੇ ਆ।
ਹਾਂਜੀ, ਇਹ ਵੀ ਪੰਜ ਪੰਜ ਸੌ ਦੇ ਆ। ਠੀਕ ਹੈ ਜੀ।
ਆ ਦੋ ਵੀ, ਇਹ ਵੀ ਪੰਜ ਸੌ ਦਾ।
ਹਾਂਜੀ, ਤੇ ਇੱਕ ਹੈਗੇ ਆ ਜੀ ਆ ਰੈੱਡ ਕਲਰ, ਇਹ ਵੀ ਕਾਟਨ ਦੇ ਆ, ਕਾਟਨ ਦਾ ਹੀ ਦੁਪੱਟਾ ਹੈ, ਇਹ ਵੀ ਪੰਜ ਪੰਜ ਸੌ ਦੇ ਆ।
ਇਹਦੇ ਵਿੱਚ ਉਹ ਦਿਖਾ ਦਿਓ ਵੀ ਸਲਵਾਰ ਅਲੱਗ ਕਲਰ ਦੀ ਆ,
ਹਾਂ, ਅਲੱਗ ਮਤਲਬ ਕਿ ਹਾਂ ਪ੍ਰਿੰਟ ਪ੍ਰਿੰਟ ਸਲਵਾਰ ਦਾ ਅਲੱਗ ਆ, ਜਿਵੇਂ ਆਪਾਂ ਉਹ ਕਹਿ ਦਈਏ ਅਲੱਗ ਜਿਹਾ ਕਾਟਨ ਦਾ ਵਿੱਚ ਹੀ ਆ ਜਾਂਦਾ ਜਦੋਂ ਲਓਗੇ
ਖੋਲ ਕੇ ਦਿਖਾ ਦਿਓ, ਹਾਂਜੀ।
ਚੁੰਨੀ ਵੀ ਅਲੱਗ ਆ, ਉਹ ਵੀ ਦਿਖਾ ਦਿਓ।
ਤੁਸੀਂ। ਹਾਂ
ਹਾਏ, ਕੱਢਣਾ ਹੀ ਪੈਣਾ ਬਾਹਰ।
ਲੋ, ਹਾਂ ਵੈਸੇ ਸਹੀ ਗੱਲ ਆ ਵੀ ਆਪਾਂ ਨੂੰ ਕੱਢ ਕੇ ਹੀ ਦਿਖਾਉਣੇ ਪੈਂਦੇ ਹੁੰਦੇ ਆ, ਇਹ ਜਿਹੀ ਗੱਲ ਨਹੀਂ।
ਮੈਨੂੰ ਐ ਲੱਗਦਾ ਵੀ ਸਾਨੂੰ ਜੈਸਮੀਨ ਦਾ ਬਿਜ਼ਨਸ ਤਾਂ ਬਾਅਦ ਚ ਖੋਲਣਾ, ਮੈਨੂੰ ਦੁਕਾਨਾਂ 'ਚ ਕੱਪੜਾ ਪਾਉਣਾ ਪੈਣਾ ਹੋਊਗਾ। ਸੁੱਖੋ ਦੀ ਹੱਟ ਲਿਖ ਦੇਣਾ ਉੱਪਰ, ਸੁੱਖੋ ਦੀ ਹੱਟੀ।
ਆ ਦੇਖੋ ਜੀ, ਵੈਸੇ ਦੁਪੱਟਾ ਬਹੁਤ ਵਧੀਆ ਤੇ ਗਰਮੀ ਸਾਫ਼ ਕਰਨ ਲਈ ਬੀਬੀਆਂ ਭੈਣਾਂ ਨੂੰ ਰਸੋਈ ਦੇ ਵਿੱਚ ਜਿਵੇਂ ਹੁਣ ਮਸ਼ੀਨਾਂ ਲੱਗਣੀਆਂ ਨੇ, ਪ੍ਰਸ਼ਾਦੇ ਬਣਨੇ ਨੇ, ਗਰਮੀ ਆਉਣੀ ਆ ਤੇ ਮੂੰਹ ਮਾ ਸਾਫ਼ ਕਰਨੇ ਨੂੰ ਵੀ ਬਹੁਤ ਵਧੀਆ ਹੈ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜਾਣੀ ਚੁੰਨੀ ਤੇ ਰੁਮਾਲ ਦਾ ਕੰਮ ਲੈਣਾ।
ਹਾਂ ਹਾਂ,
ਫੇਰ ਠੀਕ ਆ।
ਬਸ ਬਸ।
ਰੁਮਾਲ ਦਾ ਲੈਣਾ। ਤੇ ਅੱਗੇ ਆ ਜਾਓ ਜੀ। ਇਹ
ਹੁਣ ਇਹਨੂੰ ਵਿੱਚ ਪਾ ਦਿਓ ਪਹਿਲਾਂ ਇਹਦੇ, ਫਿਰ ਤੈਅ ਮਾਰ ਕੇ ਐਨ ਚੰਗੀ ਤਰ੍ਹਾਂ।
ਹਾਂ,
ਤੁਸੀਂ ਜੀ ਕੁਝ ਕਰੋਗੇ ਜੀ?
ਨਹੀਂ, ਜਦ ਸਾਡੀ ਮੰਮੀ ਬੈਠੀ ਆ।
ਤੁਹਾਡਾ ਬਿਜ਼ਨਸ ਮੈਂ ਤੋੜ
ਦੂਏ ਪਾਸੇ ਪੁੱਠੀ ਤਾਰੀ ਮਾਰੀ ਦੀ ਜੀ।
ਨਾ, ਕੋਈ ਗੱਲ ਨਹੀਂ ਜੀ, ਲਾ ਸਕਦੇ।
ਨਹੀਂ ਜੀ ਨਹੀਂ, ਇਹ ਤਾਂ ਗੱਲ ਗਲਤ ਹੈ ਜੀ।
ਨਹੀਂ ਜੀ, ਲਾ ਸਕਦੇ
ਅਗਲਾ ਕੱਲ ਨੂੰ ਸੂਟ ਕੱਢ ਕੇ ਦੇਖਣਾ ਵੀ ਉੱਥੇ ਯਾਰ ਚਿੱਟੀ ਜਿਹੀ ਚੁੰਨੀ। ਨਹੀਂ ਬਈ, ਚੁੰਨੀ ਨਹੀਂ।
ਆਪਾਂ, ਸਿੱਧੀ ਕਰਕੇ ਦਵਾਂਗੇ ਜੀ।
ਹਾਂ,
ਤੁਸੀਂ ਟੈਨਸ਼ਨ ਕਾਹਤੇ ਲਿੱਤੇ ਆ?
ਚਲੋ ਹੁਣ ਇਹਨਾਂ ਨੂੰ ਇਕੱਠੇ ਕਰ ਦੋ ਮੰਮੀ ਸੂਟਾਂ ਨੂੰ।
ਹਾਂਜੀ, ਜੇ ਕਿਸੇ ਨੂੰ ਬੀਬੀ ਭੈਣ ਨੂੰ ਸੂਟ ਪਸੰਦ ਆਇਆ ਤਾਂ ਸਕਰੀਨਸ਼ਾਟ ਲੈ ਲਿਓ।
ਬਿਲਕੁਲ ਜੀ।
ਦੱਸ ਦਿਓ ਇੱਕ ਇੱਕ ਸਟਾਕ ਪੂਰਾ ਪੂਰਾ ਹੀ ਹੈ ਜੀ। ਇਹ ਨਾ ਹੋਵੇ ਪੀਲੇ ਸੂਟ ਤੇ ਦਸ ਸਕਰੀਨ ਸ਼ਾਟ ਆ ਜਾਵੇ, ਜਿਹਨੇ ਮੋਰਚਾ ਮਾਰ ਲਿਆ ਮਾਰ ਲਿਆ।
ਹਾਂ, ਹਾਲੇ ਅਸੀਂ ਵੈਸੇ ਬਿਜ਼ਨਸ ਸ਼ੁਰੂ ਕਰਿਆ ਏ, ਅੱਗੇ ਪ੍ਰਮਾਤਮਾ ਦੀ ਕਿਰਪਾ ਹੋਈ, ਤੁਹਾਡੇ ਵਰਗੇ ਭੈਣ ਭਾਈਆਂ ਦਾ ਸਾਥ ਹੋਇਆ ਤਾਂ ਇਹ ਬਿਜ਼ਨਸ ਅੱਗੇ ਬਹੁਤ ਜ਼ਿਆਦਾ ਵਧੀਆ ਚੱਲੂਗਾ, ਹੈ ਨਾ?
ਮਾਰ ਲਿਆ ਮਾਰ ਲਿਆ। ਹਾਂਜੀ ਹਾਂ। ਹਾਂਜੀ ਹਾਂ। ਬਿਲਕੁਲ।
ਸਾਨੂੰ ਵੀ ਥੋੜਾ ਜਿਹਾ ਚਲਾਉਣ ਦਾ ਢੰਗ ਆ ਜਾਊਗਾ।
ਹੁਣ ਹਾਂਜੀ ਹਾਂ, ਹੁਣ ਅਸੀਂ ਇੱਕ ਇੱਕ ਕਲਰ ਲਿਆਏ ਵੀ ਆ ਜੀ, ਫੇਰ ਅਸੀਂ ਭਾਈ ਪੰਜ ਪੰਜ ਚਾਰ ਚਾਰ ਲਿਆਏ ਕਰੂੰਗੇ ਇੱਕ ਕਲਰ ਨਾਲ ਦੇ।
ਹਾਂ, ਵੀ ਆਪਾਂ ਕਹਿ ਦਈਏ ਵੀ ਥੋੜੀ ਜਿਹੀ ਸ਼ੁਰੂਆਤ ਆ ਜੀ ਇਹ,
ਹਾਂ, ਇੱਕ ਨਹੀਂ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਹੈ ਨਾ ਜੀ?
ਬਿਲਕੁਲ।
ਇਹ ਤਾਂ ਨਾ ਸ਼ੁਰੂਆਤ ਦੇਖ, ਮੈਂ ਤਾਂ ਇਹ ਕਹਿਣਾ ਵੀ ਦੇਖ ਘਰ 'ਚ ਤਾਂ ਸਿਸਟਮ ਚੱਲਣਾ ਨਹੀਂ ਇਹਦਾ, ਕੋਈ ਛੋਟੀ ਮੋਟੀ ਨਾ ਦੁਕਾਨ ਦੇਖਣੀ ਬਣੀ ਰੋਪੜ, ਆਪਣਾ ਰੋਟੀ ਪਾਣੀ ਲੈ ਕੇ ਇੱਥੇ ਤਾਂ ਸਾਈਕਲ ਲੈ ਕੇ ਚੱਲ ਗਈਆਂ, ਨਾਲੇ ਸਰੀਰ ਆਉਣਾ ਹੋਊਗਾ, ਹੈਂ, ਨਾ ਜੋ ਵੱਟਿਆ ਸੋ ਖੱਟਿਆ ਜੋ
ਨਹੀਂ, ਮੈਂ ਉਹੀ ਉਹ ਸਾਡਾ ਤਾਂ
ਸਹੀ ਗੱਲ ਹੈ।
ਦਿਹਾੜੀ 'ਚ।
ਵਿੱਕੀ ਸਾਡਾ ਤਾਂ ਵਿੱਕੀ ਉਹੀ ਹੋਰੇ ਪਾਸੇ ਲੈ ਜਾਂਦਾ ਗੱਲ। ਇਹ ਹੈਗਾ ਜੀ ਕਾਟਨ ਦਾ ਨਹੀਂ, ਇਹ ਸੂਤੀ ਦਾ ਸੂਟ ਆ। ਇਹਦੇ ਨਾਲ ਵੀ ਵੀ ਮਤਲਬ ਦੁਪੱਟਾ ਬਹੁਤ ਸੋਹਣਾ ਏ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦਾ ਦੁਪੱਟਾ ਇਹਦੇ ਨਾਲ, ਕਾਟਨ ਦਾ ਦੁਪੱਟਾ ਹੈ। ਇਹਦੇ ਨਾਲ ਵੀ ਬਹੁਤ ਸੋਹਣਾ ਲੰਬਾ ਚੌੜਾ ਦੁਪੱਟਾ ਹੈ।
ਹੂੰ।
ਉਹਦੇ ਨਾਲ ਉਹਦੇ ਨਾਲੋਂ ਵੀ ਜ਼ਿਆਦਾ ਚੌੜਾ ਦੁਪੱਟਾ ਮੈਨੂੰ ਲੱਗਦਾ।
ਹਾਂਜੀ ਹਾਂ, ਉਹਦੇ ਨਾਲੋਂ ਜ਼ਿਆਦਾ ਚੌੜਾ ਜੀ ਇਹ।
ਹਾਂ, ਤੇ ਇਸ ਤਰ੍ਹਾਂ ਦਾ ਪੂਰਾ ਸੂਟ ਹੈ ਜੀ ਇਹ।
ਸੂਟ ਵੀ ਦਿਖਾ ਦਿਓ ਮੰਮੀ ਖੋਲ ਕੇ।
ਆਹ ਸੂਟ ਦਾ ਸੋਹਣਾ ਯਾਰ, ਚੱਲ ਸ਼ੁਕਰ ਆ ਸੰਦੀਪ ਨਹੀਂ ਹੈਗੀ, ਉਹਨੇ ਜਦੇ ਕਹਿ ਦੇਣਾ ਤਾਂ ਵੀ ਲੈ ਲਓ।
ਲੈ ਲਓ।
ਹਾਂਜੀ, ਇਹਦੇ ਵਿੱਚ ਆਪਾਂ ਕਹਿ ਦਈਏ ਬਈ ਹੈਗੇ ਆ ਚਾਰ ਕਲਰ।
ਇਹਦਾ ਫਰੰਟ ਦਿਖਾਓ ਸੂਟ ਦਾ, ਕਿਹੋ ਜਿਹਾ ਗਲਾ ਗੁਲਾ ਜਿਹਾ
ਇਹ ਵੀ ਬਿਲਕੁਲ ਇਸ ਤਰ੍ਹਾਂ ਹੀ ਹੈ ਪੂਰਾ।
ਖੋਲਿਆ ਸਹੀ ਨਹੀਂ ਤੁਸੀਂ,
ਕੋਈ ਗੱਲ ਨਹੀਂ।
ਇੱਧਰ ਨੂੰ ਆ ਫਰੰਟ ਮੰਮੀ।
ਉਹ ਸਹੀ ਪਾਸੇ ਨੂੰ ਖੋਲੋ, ਉਹਨੂੰ ਦਿਖਾਓ ਜਿਹੜੀ ਸਾਈਡ ਦਿਖਾਉਣ ਵਾਲੀ ਆ। ਇਹਦਾ ਫਰੰਟ ਐਕਣੀ ਆ ਸਾਰਾ ਉੱਥੇ
ਆ ਆ ਚੀਜ਼ ਆ, ਹਾਂਜੀ ਹਾਂ।
ਆ ਲਓ ਜੀ।
ਆ।
ਹਾਂਜੀ।
ਕਿਹਨੇ ਬਣਾਇਆ ਤੁਹਾਨੂੰ ਦੁਕਾਨਦਾਰ? ਕੋਈ ਡਿਜ਼ਾਈਨ ਵੀ ਦਿਖਾਉਣਾ ਹੁੰਦਾ,
ਅਸੀਂ ਲੜ ਲੜ ਕੇ ਤਾਂ ਜੀ ਆਪਣਾ ਬਿਜ਼ਨਸ ਤਿਆਰ ਕਰ ਲਏ।
ਹਰ ਇੱਕ ਚੀਜ਼ ਦਾ ਕੋਈ ਢੰਗ ਹੁੰਦਾ ਕੋਈ। ਇਹਦਾ ਵੀ ਗਲਾ ਕਿਹੜੀ ਸਾਈਡ ਆ, ਸਹੀ ਖੋਲੋ ਸੂਟ ਨੂੰ। ਇਹਨਾਂ ਦੀ ਦਿਹਾੜੀ ਕੱਟੀ ਜਾਊਗੀ, ਇਹਨਾਂ ਨੂੰ ਦਿਹਾੜੀ ਦਿੱਤੀ ਹੈ ਜੇ ਸਾਲ ਸਾਨੂੰ ਲਗਾਉਣਾ ਪੈ ਗਿਆ ਸਾਰਾ ਕੁਝ।
ਲਓ ਜੀ,
ਹਾਂਜੀ।
ਹੈ ਨਾ?
ਆਹ ਦੇਖ, ਆਹ ਸੂਟ ਲੈਣ ਇਹ ਜਾਂਦੀਆਂ ਜੀ ਦੁਕਾਨਾਂ ਦੇ ਵਿੱਚ, ਸੇਖਾ ਸੀਗੇ ਵੀ ਪ੍ਰਾਈਸ ਪ੍ਰੈਜੈਂਟੇਸ਼ਨ
ਹੋਟਲ ਵੀ ਦਿਖਾ ਦਿਓ।
ਉਹ ਕਿਉਂਕਿ ਸਾਡੇ ਤਾਂ ਸੂਟਾਂ ਵਿੱਚ ਧਿਆਨ ਹੁੰਦਾ ਹੈ, ਤੁਹਾਨੂੰ ਆਏ ਹੁੰਦਾ ਵੀ ਭਾਈ ਛੇਤੀ ਦੇ ਕੇ ਕਦ ਪੈਕ ਕਰ ਲਵੇ, ਕਦ ਰੱਖ ਦਵੇ ਇੱਧਰ।
ਕਿਵੇਂ ਕਰਨੀ ਹੈ। ਉਹ ਠੀਕ ਆ ਫਿਰ ਗੱਲ।
ਪੰਗਾ ਕਿਹੜੇ ਇੱਕ ਆ, ਤੁਹਾਨੂੰ ਤਾਂ ਥੋੜੀ ਜਿਹੀ ਪ੍ਰੈਕਟਿਸ ਹੋ ਗਈ।
ਗਲੇ ਗੋਲੇ ਤਾਂ ਦਿਖਾ ਦਿਓ ਇਹਦਾ, ਬਸ ਇਹਨਾਂ ਦਾ ਬੱਸ ਲੈ ਵੀ।
ਸਾਰਾ ਕੁਝ ਦਿਖਾਤਾ ਜੀ। ਤੇ ਆਹ ਸੂਟ ਨੂੰ ਆ ਜਾਓ, ਬਹੁਤ ਸੋਹਣਾ ਵੈਸੇ, ਕਲਰ ਬਹੁਤ ਵਧੀਆ।
ਇਹਨਾਂ ਦਾ ਰੇਟ ਦੱਸਿਆ ਨੀ ਤੁਸੀਂ ਜਿਹੜੇ ਆ ਖੋਲੇ ਤੇ ਹੁਣ।
ਇੱਕ ਮਿੰਟ, ਇਹਨਾਂ ਦਾ ਦੱਸਤਾ ਜੀ।
ਜਿਹੜੇ ਹੁਣ ਖੋਲੇ ਤੇ ਉਹ ਤਿੰਨ ਸੌ ਦੇ ਆ, ਠੀਕ ਆ।
ਹਾਂ
ਹੁਣ ਆਹ
ਓਹੋ, ਇੰਨੇ ਸਸਤੇ ਆਹ।
ਹਾਂ,
ਫੇਰ ਨਹੀਂ ਸੰਦੀਪ ਨੂੰ ਤਾਂ ਮੈਂ ਮਹਿੰਗਾ ਸਵਾਊਗਾ, ਸਸਤਾ ਨਹੀਂ ਸਵਾਊਗਾ, ਫੇਰ ਨਹੀਂ ਲੋੜ ਹੈਗੀ।
ਇਹ ਵੀ ਵੈਸੇ ਕਾਟਨ ਦਾ ਸੂਟ ਹੈ ਜੀ।
ਇਹ ਸਾਢੇ ਛੇ ਸੌ।
ਆਹ ਦੇਖੋ, ਤੇ ਇਹਦੇ ਨਾਲ ਹੈਗਾ ਕਢਾਈ ਵਾਲਾ ਦੁਪੱਟਾ।
ਆ ਤਾਂ ਆ ਤਾਂ ਸੋਹਣਾ ਦੁਪੱਟਾ ਬਾਈ।
ਹਾਂ
ਹਾਂਜੀ ਹਾਂ।
ਠੀਕ ਹੈ ਜੀ, ਇਹਦੇ ਵਿੱਚ ਮਿਲ ਜਾਣਗੇ ਜੀ ਤੁਹਾਨੂੰ ਚਾਰ ਕਲਰ।
ਚਾਰ।
ਪੰਜਵਾਂ ਹੈ, ਪੰਜ ਕਲਰ ਆ।
ਆ ਦੇਖੋ,
ਇੱਕ,
ਦੋ ਤੇ ਤਿੰਨ।
ਤਿੰਨ।
ਹਾਂ ਮੈਂ ਵੀ ਉਹੀ ਹੋ।
ਪੰਜ, ਹਾਂ। ਹਾਂ, ਇੱਕ ਇੱਕ
ਅੱਛਾ, ਮਹਿੰਦੀ ਦੋ ਹੋ ਗਏ।
ਹਾਂ, ਚਾਰ ਕਲਰ ਆ ਜੀ ਇਹਦੇ ਵਿੱਚ।
ਦੋ ਸੇਮ ਆ ਗਏ। ਹੂੰ।
ਪਿਓਰ ਦੀ ਚੁੰਨੀ ਵਾਲੇ ਵਿੱਚ ਤਾਂ ਮਾਰ ਦੇ ਮੰਮੀ ਹੈਗਾ।
ਹਾਂ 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 ਦੂਸਰੇ ਕੱਢਦੇ ਅਸੀਂ।
ਲੈ ਭਾਈ, ਇਹਦਾ ਤੇਰਾ ਸੂਟ ਸਾਰੇ ਹੀ ਵਿਕ ਜਾਣਾ ਯਾਰ। ਆਪਣਾ ਮਾਰਜਨ ਰੱਖ ਲਈ ਵਿੱਚ ਤਾਂ ਦਸ ਦਸ ਰੁਪਏ, ਕਿਤੇ ਇਹਨਾਂ ਵੀ ਗੱਡੀ ਦਾ ਤੇਲ ਦਾ ਖਰਚਾ ਵੀ ਨਾ ਮੁੜੇ।
ਇਹ ਤਾਂ ਮੈਨੂੰ ਤਾਂ ਐ ਲੱਗਦਾ ਵੀ
ਹਾਲੇ ਨਹੀਂ ਰੱਖਣਾ ਹੈਗਾ, ਬਾਅਦ ਚ ਰੱਖੂਗੇ, ਪਹਿਲਾਂ
ਸਹੀ ਹੈ।
ਨਾ ਨਾ,
ਕਸਟਮਰ ਜੋੜੀਏ।
ਹਾਂ ਪਹਿਲਾਂ ਜੋੜਨੇ ਦੀ ਗੱਲ ਹੁੰਦੀ ਆ।
ਉਹ ਨਾ ਲੈ ਫੇਰ ਲੈ। ਰਵਿੰਦਰ ਨੇ ਦੋ ਵਾਰ ਲਿਆ ਤੇ ਨਾ ਤਿੰਨ ਵਾਰ, ਇਹਨੇ ਕਹਿਣਾ ਮੇਰਾ ਸਾਲਾ ਪੰਦਰਾਂ ਸੌ ਦਾ ਤੇਲ ਫੂਕਤਾ, ਰੁਪਈਆ ਵਿੱਚ ਤੇ ਇੱਕ ਨਹੀਂ ਕਮਾਇਆ।
ਉਹ ਨਹੀਂ, ਪਹਿਲੀ ਵਾਰ ਤਾਂ ਆਪਾਂ ਨੇ ਐਂ ਦੇ ਦੇਣੀ, ਦੂਸਰੀ ਵਾਰ ਚ ਕਰਾਂਗੇ।
ਹਾਂ, ਦੇ ਦੇਣਾ, ਤੁਸੀਂ ਕਰਨੀ ਕਾਰ ਸੇਵਾ।
ਕੀ ਹੋਇਆ?
ਕੋਈ ਗੱਲ ਨਹੀਂ, ਲੜਦਾ
ਆਏ
ਹੁਣ ਮੈਂ ਇੱਕ ਗੱਲ ਇਹ ਵੀ ਇੱਕ ਦੇਖ ਬਈ, ਜੇ ਬਿਜ਼ਨਸ ਤਾਂ ਬਿਜ਼ਨਸ ਕੋਈ ਵੀ ਕਰਦਾ ਨਾ ਬੰਦਾ,
ਕਿਉਂ ਆ?
ਹਾਂਜੀ ਹਾਂ।
ਮੁਨਾਫੇ ਵਾਸਤੇ ਕਰਦਾ। ਹੁਣ ਕੋਈ ਗੁੱਸਾ ਵੀ ਨਾ ਕਰਿਓ ਗੱਲ ਦਾ ਵੀ ਮੈਂ ਕਿਆ ਗੱਲ ਲੱਗਿਆ ਕਹਿਣ।
ਹਾਂ ਨਹੀਂ, ਸਹੀ ਗੱਲ, ਸਾਰਿਆਂ ਦੀ ਗੱਲ ਆ।
ਮੰਨ ਲਓ ਵੀ ਜੇ ਤੁਹਾਡੇ ਕੋਲ ਇੱਥੇ ਕੋਈ ਪਿੰਡ ਦੀ ਆਪਣੀ ਕੋਈ ਵੀ ਸੂਟ ਲੈਣ ਆ ਗਈ, ਚਾਹ ਦਾ ਕੱਪ ਤਾਂ ਪਿਲਾਉਂਗੇ ਉਹਨੂੰ, ਵੀਹ ਰੁਪਏ ਦਾ ਚਾਹ ਦਾ ਕੱਪ ਹੋ ਗਿਆ।
ਹਾਂ
ਆ ਫਿਰ ਸੋਚਿਆ ਨੀ ਅੱਗੇ ਤਾਂ ਕਦੇ ਸੋਚਿਆ ਨੀ
ਬਸ ਰਹਿਣ ਦੇ ਕੰਜੂਸ।
ਉਹ ਬਿਜ਼ਨਸ ਦੀ ਗੱਲ ਕਰਦਾ ਮੈਂ, ਬਿਜ਼ਨਸ।
ਅਸੀਂ। ਨਹੀਂ ਬਿਜਲੀ।
ਫਿਰ ਜਿਹੜਾ ਤੁਸੀਂ ਗੱਡੀ ਦਾ ਤੇਲ ਫੂਕ ਕੇ ਸੂਟ ਲੈ ਕੇ ਆਏ ਆ, ਉਹ ਵੀ ਖਰਚਾ ਵਿੱਚ ਕਲੀਅਰ ਹੋਣਾ।
ਅਸੀਂ ਇੱਕ ਇੱਕ ਦੋ ਗੇੜਿਆਂ ਦੇ ਵਿੱਚ ਉਹ ਵੀ ਨਹੀਂ ਅਸੀਂ ਸੋਚ ਸਕਦੇ।
ਚਲੋ ਤੁਸੀਂ ਭਾਈ ਇਹ ਇਹ ਕਿਹੜਾ ਜੇਬ ਚੋਂ ਇਹਨਾਂ ਦੇ ਚੋਂ ਲੱਗੇ ਪੈਸੇ, ਜੇਬ ਚੋਂ ਜਿਹਦੇ ਚ ਲੱਗੇ ਬੰਦਾ ਤਾਂ ਉਹ ਸੋਚੂਗਾ।
ਕੋਈ ਗੱਲ ਨਹੀਂ, ਲੱਗੇ ਜਿਹਦੇ ਲੱਗੇ।
ਅਹ
ਤੁਸੀਂ ਦੱਸੋ ਹੁਣ ਕਿੰਨੇ ਲਾਉਣੇ
ਮੈਂ ਇਹ ਸੰਦੀਪ ਤੂੰ ਦੱਸ, ਇੰਨੇ ਸਸਤੇ
ਹਾਂ
ਅੱਠ ਸੌ ਦੇ ਆ।
ਸਸਤੇ ਉਹ ਤਾਂ ਲੁੱਟ ਜਾਣੇ, ਪੰਤਾਲੀ ਪੰਤਾਲੀ ਸੌ ਸੂਟ ਦਵਾਉਣੇ ਤੈਨੂੰ ਮੈਂ। ਆਹ ਸੂਟਾਂ ਜੋਗੇ ਰਹਿ ਰਿਕਾਰਡ ਹੋ ਗਈ ਬਸ
ਆ? ਰਿਕਾਰਡ ਹੋ ਰਹੀ ਹੈ ਗੱਲ, ਰਿਕਾਰਡ।
ਸਹੀ ਗੱਲ ਹੈ ਜੀ।
ਦਵਾਉਣੇ ਤੈਨੂੰ ਜ਼ਿਆਦਾ ਮੈਂ ਵੀ ਬਸ ਜਦ ਮੇਰਾ ਦਿਲ ਖੁਸ਼ ਹੋਊਗਾ ਅੰਦਰ ਤੇ ਵੀ ਹਾਂ ਸੰਦੀਪ ਅੱਜ ਸੂਟ ਲੈ ਲਾ, ਉਧਰ ਨੂੰ ਪੰਤਾਲੀ ਪੰਤਾਲੀ ਸਾਲ ਜਿੰਨੇ ਤੂੰ ਕਹੂੰਗਾ ਉਹਨੇ ਦਵਾ ਦੇਣੇ ਬਸ।
ਉਹ ਕਦੇ ਹੋਣਾ ਹੀ ਨਹੀਂ ਜ਼ਿੰਦਗੀ 'ਚ।
ਆ ਹੈਗਾ ਜੀ ਕਾਟਨ ਦਾ ਸੂਟ, ਪੱਤਿਆਂ ਵਾਲਾ ਸੂਟ,
ਪੱਤਿਆਂ ਵਾਲਾ, ਕਲੀਆਂ ਵਾਲਾ।
ਤੇ ਇਹਦੇ ਨਾਲ ਆਪਾਂ ਕਹਿ ਦਈਏ ਜੀ ਕਾਟਨ ਦਾ ਦੁਪੱਟਾ। ਸਰ ਇਹ ਦੇਖ ਕਿੰਨਾ ਸੋਹਣਾ ਲੰਬਾ ਚੌੜਾ ਦੁਪੱਟਾ ਹੈ।
ਸ਼ੁਕਰ ਆ ਸਿੱਧਾ ਤਾਂ ਕਰਤਾ, ਮੈਨੂੰ ਤਾਂ ਇਹਦੇ ਵੀ ਪੁੱਠੀ ਚੁੰਨੀ ਦੀ ਪ੍ਰੈਜੈਂਟੇਸ਼ਨ ਹੋਊਗੀ, ਪ੍ਰੈਜੈਂਟੇਸ਼ਨ।
ਆਹ ਦੇਖੋ, ਆਹ ਦੇਖ, ਵਿੱਕੀ ਪਤਾ ਨਹੀਂ ਕਿਆ ਖਾ ਲੈਂਦਾ,
ਇਹ ਵੀ ਪਤਾ ਦੇਖ ਇਹ ਨਹੀਂ ਚੱਕਰ, ਜੇ ਮੈਂ ਬੋਲਦਾ ਨਾ ਦੇਖੀ ਤੁਹਾਡੀ ਵੀਡੀਓ ਚੱਲਣੀ ਨਹੀਂ, ਬ- ਬ- ਦਿਨ ਦਾ ਬੋਰ ਹੋ ਜਾਣਾ ਉਹਨਾਂ ਨੇ ਕਹਿਣਾ ਕਿਆ ਸੂਟ ਸੂਟ ਕਹੀ ਜਾਣੀ, ਛੱਡੋ ਸੂਟਾਂ।
ਬੋਲਣ ਤੇ ਨਹੀਂ ਹੁੰਦਾ। ਚਲੋ ਠੀਕ ਆ ਜੀ, ਇਹਦੇ ਵਿੱਚ ਹੈਗੇ ਆ ਜੀ ਆਪਣੇ ਚਾਰ ਕਲਰ।
ਹਾਂ
ਹਾਂਜੀ।
ਔਰ ਰੈੱਡ ਕਲਰ ਥੱਲੇ ਰਹਿ ਗਿਆ ਮਾੜਾ ਜਿਹਾ, ਉਹ ਵੀ ਜਾ ਕੇ ਦਿਖਾ ਦਿਓ।
ਹਾਂ ਆਹ ਦੇਖੋ ਰੈੱਡ ਕਲਰ,
ਰੁਪਈਆ ਚਾਰ ਸੌ ਸਿਰਫ।
ਰੁਪਈਏ ਸਿਰਫ ਸਿਰਫ ਬਸ ਚਾਰ ਸੌ।
ਤੇ ਚਾਹ ਦਾ ਕੱਪ ਕੀਤਾ ਵੀ ਤਾਂ ਚਾਰ ਸੌ ਵੀਹ ਰੁਪਏ।
ਅਵੇ
ਨਹੀਂ ਨਹੀਂ ਨਹੀਂ, ਉਹ ਤਾਂ ਫ੍ਰੀ ਚ।
ਚਾਹ ਦਾ ਕੱਪ ਫਰੀ ਆ।
ਤੇ ਤੁਸੀਂ ਤਾਂ ਫ੍ਰੀ ਪਿਲਾ ਦੂਗੇ, ਤੁਹਾਡੇ ਕੋਲ ਤਾਂ ਬਥੇਰੇ ਡੰਗਰ ਆ, ਸਾਡੇ ਕੋਲ ਤਾਂ ਇੱਕ ਮੈਂਸ ਹੁੰਦੀ ਆ, ਦੁੱਧ ਨਹੀਂ ਪੂਰਾ ਹੋਣਾ।
ਜਾਣਾ ਤਾਂ ਫੂਲੇ ਪੈਣਾ ਹੀ ਕੱਪੜੇ ਲੈਣ।
ਵੈਸੇ ਮੈਨੂੰ ਸਾਰੇ ਨਾਲ ਸਾਰੇ ਨਾਲ ਮੈਨੂੰ ਵੈਸੇ
ਕੂਰੀਅਰ ਵੀ ਕਰ ਦੇਣੇ ਆਪਾਂ ਨੇ, ਦੂਰ ਹੋਏ ਜੇ।
ਹੂੰ।
ਊਂ ਮੈਨੂੰ ਸੂਟ ਬਹੁਤ ਪਸੰਦ ਆ ਜੀ। ਅਸੀਂ ਝੂਠ ਨਹੀਂ ਬੋਲਦੇ ਹੈਗੇ ਤੁਹਾਡੇ ਕੋਲ। ਇਹਨਾਂ ਦੇ ਵਿੱਚੋਂ ਅਸੀਂ ਸੂਟ ਆਪ ਦੇਖ ਕੇ ਪਸੰਦ ਕਰਕੇ ਅਸੀਂ ਲਵਾਂਗੇ ਜ਼ਰੂਰ।
ਆ ਗਈ।
ਅਸੀਂ ਤੁਹਾਨੂੰ ਦਿਖਾਵਾਂਗੇ ਕਿ ਵੀ ਅਸੀਂ ਕਿਹੜੇ ਕਿਹੜੇ ਲੱਤੇ ਆ, ਕਿਹਨੂੰ ਕਿਹਨੂੰ ਲੱਤੇ ਆ, ਤੁਹਾਨੂੰ ਇਹ ਵੀ ਜ਼ਰੂਰ ਦੱਸਾਂਗੇ।
ਉਹ ਕਹਿੰਦਾ ਉਹ ਦੱਸੂਗਾ ਮੈਂ ਆਪਣੇ ਬਲੌਗ 'ਚ। ਆ ਅੱਜ ਸੌਦਾ ਮੈਂ ਵੇਚਿਆ ਵੀ, ਇਹਨਾਂ ਨੇ ਸੌਦਾ ਵੇਚਿਆ ਦਾ ਉਹ ਵੀ ਮੈਂ ਦੱਸੂਗਾ ਵੀ ਕਿੱਥੇ
ਠੀਕ ਆ ਜੀ।
ਚੱਕੋ, ਸੌਦਾ ਵੇਚਣਾ ਨਹੀਂ, ਅਸੀਂ ਤਾਂ ਆਪੇ ਲੈਣੇ ਆ।
ਵੇਚਿਆ।
ਇਹ ਹੁਣ ਜੈਸਮੀਨ ਦੱਸੂਗੀ ਜੀ, ਬਿਜ਼ਨਸ ਤੁਹਾਡਾ ਹੈ ਜੀ,
ਦੱਸੋ।
ਜਦ ਮੇਰੀ ਮੰਮੀ ਬੈਠੀ ਆ।
ਮੈਂ ਫੂਲ ਨਹੀਂ ਜੀ ਜਾਣਾ।
ਸਾਢੇ ਛੇ ਸੌ ਦੇ।
ਇਹ ਦੇਖੋ ਜੀ, ਬਹੁਤ ਪਿਆਰਾ, ਬਹੁਤ ਸੁੰਦਰ। ਜਦੋਂ ਤੁਹਾਡੀ ਘਰ ਵਾਲੀ ਪਾਊਗੀ ਲਸ ਲਸ ਕਰੂਗੀ।
ਆ
ਇਹਨੂੰ ਕਹਿ ਦਿੰਦੇ ਜੀ ਆਪਾਂ ਰਾਣੀ ਕਲਰ।
ਘਰ ਵਾਲੇ ਘਰ ਵਾਲੀ ਨਹੀਂ ਜਦ ਐਂ ਕਹਿਣਾ ਮੇਰੀਆਂ ਭੈਣਾਂ ਪਾਉਂਗੀਆਂ ਲੱਸ ਲੱਸ ਕਰੂਗਾ। ਘਰ ਵਾਲੇ ਨੇ ਤਾਂ ਸਾਲੀ ਵੀਡੀਓ ਕਰ ਦੇਣੀ ਜਮੀ।
ਉਹ ਇਹ ਵੀ ਪੰਗਾ ਹੀ ਆ।
ਵੀਡੀਓ ਬੰਦ ਕਰ।
ਘਰ ਵਾਲੇ ਦਾ ਘਰ ਵਾਲੇ ਦਾ ਜਦੋਂ ਵੀਡੀਓ ਚੱਲਦੀ ਹੋਵੇ ਸੂਟ ਵਾਲੀ, ਤੂੰ ਹੋਰ ਕੁਝ ਵੀ ਦੇਖ ਲਿਆ ਕਰ, ਜਦ ਦੇਖ ਸਾਲਾ ਹੀ ਚੱਲੀ ਜਾਂਦਾ, ਤੁਹਾਡੇ ਸੂਟ ਨਹੀਂ ਮੁੱਕਦੇ।
ਉਹ ਨਹੀਂ, ਵੈਸੇ ਕਈ ਭਾਈ ਐਕਣਾ ਦੇ ਹੁੰਦੇ ਆ, ਜਿਵੇਂ ਹੁਣ ਜਨਮ ਦਿਨ ਆ ਜਾਵੇ ਆਪਣੇ, ਹੈਨਾ, ਤੇ ਆਪਣੇ ਐਨਵਰਸਰੀ ਆ ਗਈ, ਲੈ ਸਕਦੇ ਲੈ ਸਕਦੇ, ਕੋਈ ਮਾੜੀ ਗੱਲ ਆ?
ਆ ਫਿਰ ਸਾਢੇ ਤਿੰਨ ਚ ਆਹੀ ਚਾਰ ਚਾਰ ਪੰਜ ਪੰਜ ਸੌ ਵਾਲੇ ਸੂਟ ਦੇਣੇ ਆ ਜਨਮ ਦਿਨ ਨੂੰ ਤਾਂ ਪੰਤਾਲੀ ਪੰਤਾਲੀ ਸੌ ਵਾਲੇ ਸੂਟ ਆ।
ਅੱਛਾ, ਪੰਤਾਲੀ ਸੌ ਹੋਵੇ ਨਾ।
ਹੁਣ ਦੇਖੋ ਆਹ ਰੌਂਡੀ ਪਿੱਟ, ਆ ਦੇਖੋ ਜੀ ਰੌਂਡੀ ਪਿੱਟ ਦੀ, ਇਹਦੇ ਵਿੱਚ ਬੀਬੀ ਕੋਈ ਸੂਟ ਹੋਰ ਪਾਈ ਖੜੀ ਆ, ਵਿੱਚ ਕੋਈ ਹੋਰ ਪਾਤਾ।
ਹੂੰ
ਇਹ ਕਿਆ ਗੜਬੜ ਆ ਇਹ? ਇਹਦਾ ਸੂਟ ਨਾਲ ਦਾ ਹੁੰਦਾ ਡਿਜ਼ਾਈਨ। ਤੁਹਾਡੀ ਦੁਕਾਨਦਾਰੀ ਮੈਂ ਦੇਖ ਲਈ, ਬਸ ਠੰਡਾ ਹੀ ਕੰਮ।
ਨਹੀਂ, ਸੂਟ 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 ਨਾਲ ਦਾ ਹੀ ਹੈ ਜੀ।
ਨਹੀਂ, ਇਹਦੇ ਚ ਬਰਾਊਨ ਕਲਰ, ਬਰਾਊਨ ਕਲਰ ਆ।
ਨਹੀਂ, ਆਹੋ ਕਲਰ ਕਲਰ ਦਾ ਫਰਕ ਆ ਜੀ, ਡਿਜ਼ਾਈਨ ਦਿਖਾਇਆ ਵਾ ਉਹਨਾਂ ਨੇ, ਡਿਜ਼ਾਈਨ ਸੇਮ ਹੀ ਆ ਜੀ।
ਹੈ ਮੇਰੇ ਮਾਤਾ ਜੀ। ਨਹੀਂ, ਇੱਕ ਮਿੰਟ, ਇੱਕ ਸੂਟ ਤਾਂ ਦੇਖ ਲਿਆ, ਅੱਜ ਤਾਂ ਆਹ ਯੈਲੋ ਕਲਰ ਦਾ ਉਹ ਦੇਖਿਆ ਨਹੀਂ।
ਉਹ ਫਿਰ ਗਲਤ ਆ ਨਾ ਤੇਰੀ ਮਾਤਾ ਜੀ।
ਭਾਈ ਆ ਕਸਟਮਰ ਗਲਤ ਆ ਸਾਡੇ ਕੋਲ ਆਇਆ ਵਾ।
ਮਾਤਾ ਜੀ ਨੇ ਸੂਟੇ ਪਹਿਲਾਂ ਤੇਰੀ ਨੇ ਚੱਕਿਆ, ਮੈਂ ਜਦੋਂ ਨੋਟ ਕਰ ਲਿਆ ਵੀ ਇਹ ਬੰਦਾ ਵਿੱਚ ਬੀਬੀ ਗਲਤ ਖੜੀ ਆ, ਹੋਰ ਸੂਟ ਪਾਈ ਖੜੀ ਆ, ਤਾਂ ਉਹ ਕਲਰ ਕੋਈ ਹੋਰ ਆ ਵਿੱਚ।
ਹਾਂ ਹੁਣ ਇਹ
ਆ ਦੇਖੋ ਜੀ, ਕਿੰਨਾ ਵਧੀਆ
ਹਾਏ ਮੈਂ ਦੱਸਾਂ ਕੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਿੰਨਾ ਪਿਆਰਾ ਕਲਰ ਦੇਖੋ,
ਕਿਆ ਹੋ ਗਿਆ ਹੁਣ? ਚੱਕਰ ਗਿਆ ਇਹ ਕਿਹਦੇ ਵਿਆਹ
ਸੂਟਾਂ ਦਾ ਬਿਜ਼ਨਸ
ਇਹ ਤਾਂ
ਕਾ ਵਿਆਹ ਹੈ ਕਿਸੇ ਦਾ?
ਸ਼ੁਰੂ ਕਰਨ ਲੱਗੇ ਆ।
ਵਿਆਹ ਨਹੀਂ ਹੈਗਾ।
ਹੈਂ?
ਹਾਂ ਨੇ ਸੂਟ ਦਵਾ ਦੇ, ਦੇਖ ਲੈ ਤੁਹਾਡੀ ਕੁੜੀ ਨੂੰ ਤੁਹਾਡੇ ਜਵਾਈ ਨੇ। ਜਿਉਂਦਾ ਹੈ ਭਾਈ। ਥੂ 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 ਥੂ। ਇਹ ਸੂਟ ਬਿਜ਼ਨਸ ਸ਼ੁਰੂ ਕਰਨ ਲੱਗੇ ਸੂਟਾਂ ਦਾ ਥੋੜੇ
ਔਰਗੰਜ਼ਾ ਦਾ ਦੁਪੱਟਾ,
ਉਹ very
ਜਿਹੇ।
ਔਰਗੰਜ਼ਾ ਦਾ ਦੁਪੱਟਾ।
good, very good, very good.
ਮੈਂ ਤੁਹਾਨੂੰ ਦੁਪੱਟਾ ਲੈ ਕੇ ਦਿਖਾਵਾਂ।
ਮੈਂ ਤਾਂ
ਮੈਂ ਤੇ ਲਵਪ੍ਰੀਤ ਦੀਦੀ ਨੇ ਕੁਛ ਐਂ ਸੋਚਿਆ ਵੀ ਅਸੀਂ ਮਾੜਾ ਮੋਟਾ ਆਪਣਾ ਖਰਚਾ ਆਪ ਕਰੇ ਕਰੀਏ, ਰਵਿੰਦਰ ਤੇ ਭਾਜੀ ਤੇ ਨਾਲ ਲਿਆ ਕਰੀਏ ਕੁਛ ਵੀ ਨਾ, ਪਰ ਹੋਰ ਕੰਮਾਂ ਦਾ ਵਜਨ ਪੈਂਦਾ।
ਬਹੁਤ
ਖਰਚਾ ਦਸ ਰੁਪਏ ਉੱਪਰ ਰੇਟ ਲਾਉਣਾ ਨਹੀਂ ਹੈਗਾ, ਕਹਿੰਦੀ ਦਸ ਰੁਪਏ ਵੀ ਨਹੀਂ ਕਮਾਉਣੇ ਵਿੱਚ ਤੇ ਖਰਚਾ ਕਰਨਾ ਤੁਸੀਂ ਆਪ।
ਯਾਰ ਪਾਪਾ, ਅਸੀਂ ਆਏ ਆ ਵੀ ਪਹਿਲਾਂ ਕਸਟਮਰ ਨੂੰ ਜੋੜੀ,
ਕੁਆਲਿਟੀ ਦਿਖਾਈਏ, ਮਤਲਬ ਕਹਿੰਦਾ ਮੈਂ ਕੱਪੜੇ ਦੀ ਕਿਆ ਆ।
ਹਾਂ।
ਹਾਂ, ਇਹਦੇ ਵਿੱਚ ਮਿਲ ਜਾਣਗੇ ਜੀ ਤੁਹਾਨੂੰ ਇੱਕ ਕਲਰ, ਦੋ ਕਲਰ, ਮਹਿੰਦੀ ਕਲਰ, ਇੱਕ ਉਹ ਤਾਂ ਇੱਕ ਉਹ ਰਾਣੀ ਕਲਰ।
ਹੂੰ ਹੂੰ
ਅੱਛਾ, ਫਿਰ ਜਾਣੀ ਕਹਿਣ ਦਾ ਭਾ ਫਿਰ ਮੈਂ ਦੁਕਾਨਾਂ ਮੈਂ ਥੱਲੇ ਸਾਫ਼ ਕਰਵਾ ਦੇਵਾਂ ਤੁਹਾਡੇ ਵਾਸਤੇ।
ਆਹ ਸੂਟ ਲੈ ਕੇ ਆਏ ਆ ਇੱਕ ਬਾਰਾਂ ਸੌ ਦਾ।
ਮੈਂ ਤਾਂ ਕਹਿੰਦਾ ਮੈਂ
ਇਹ ਖੋਲ ਕੇ ਦਿਖਾਓ ਸੂਟ, ਬਹੁਤ ਸੋਹਣਾ ਸੂਟ ਆ,
ਹਾਂਜੀ, ਇਹ ਸਿਰਫ ਇੱਕੋ ਪੀਸ ਆ ਜੀ,
ਹੂੰ
ਬੁਟੀਕ ਪੀਸ ਸੀਗਾ।
ਬੁਟੀਕ ਪੀਸ ਆ ਜੀ ਇਹ,
ਇਹੋ ਜਿਹੇ ਤੁਸੀਂ ਇਹੋ ਜਿਹੇ ਬੁਟੀਕ ਪੀਸ ਉੱਥੇ ਤੇ ਲੈ ਕੇ ਆਏ ਤੁਸੀਂ ਪੈਂਤੀ ਪੈਂਤੀ ਸੌ ਦੇ, ਚਾਰ ਚਾਰ ਹਜ਼ਾਰ ਦੇ ਨਾ।
ਗ੍ਰੇ ਕਲਰ। ਇੱਕ ਤਾਂ ਆਹ ਪਾਨੀ ਮਾਰਨ ਨੂੰ ਬਾਹਰ ਕੱਢੋ।
ਇਹ ਤੁਸੀਂ ਸਮਾਨ ਲੈ ਕੇ ਕਿੱਥੇ ਦੇ ਆਏ ਹੁਣ? ਰੋਪੜ ਤੋਂ?
ਹਾਂ ਹਾਂ,
ਤੇ ਦੁਪੱਟਾ ਦੇਖੋ ਜੀ, ਕਿੰਨਾ ਸ਼ਾਨਦਾਰ ਦੁਪੱਟਾ
ਸ਼ਾਨਦਾਰ।
ਦੇਖੋ, ਬਹੁਤ ਸੋਹਣਾ ਲੰਬਾ ਰਹੂਗਾ ਦੁਪੱਟਾ।
ਆਹ ਸੂਟ ਊਂ ਸੋਹਣਾ ਹਨਾ।
ਹਾਂ,
ਕਿੰਨੇ ਦਾ ਹੈ? ਕੇਵਲ ਬਾਰਾਂ ਸੌ ਦਾ।
ਸੰਦੀਪ, ਸੰਦੀਪ ਲੈ ਕੇ ਦਿਖਾ, ਸੰਦੀਪ ਲੈ ਕੇ ਦਿਖਾ।
ਸੰਦੀਪ ਨੇ ਪਾ ਕੇ ਹੰਢਾ ਲਿਆ ਇਹਦਾ ਸੂਟ, ਮੈਂ ਦਵਾਤਾ ਤਾ ਇਹਨੂੰ ਪਹਿਲਾਂ ਹੀ।
ਮਾਸੀ ਤੂੰ ਲੈ ਕੇ ਦਿਖਾ।
ਹਾਂ, ਲੈ ਆ ਪੰਤਾਲੀ ਸੌ ਦਾ।
ਇਹਨੂੰ ਪਤਾ ਹੈ ਬਾਹਰ ਕੱਢੋ ਥੋੜੀ ਦੁਕਾਨ ਬੰਦ ਕਰਦਾ।
ਹਾਂ,
ਹੁਣ ਤਾਂ ਗਿਆ ਰਿਕਾਰਡ ਚ ਪੰਤਾਲੀ ਸੌ ਦਾ ਸੂਟ ਦਵਾਉਣ।
ਫਿਰ ਤੈਨੂੰ ਦਵਾ ਨਹੀਂ ਤਾਂ ਇਹਦੇ ਨਾਲ ਦਾ ਸੂਟ ਹੈ ਨਹੀਂ ਤਾਂ ਤੇਰੇ ਕੋਲ। ਤੈਨੂੰ ਦਿੱਤਾ ਤਾਂ ਉਹ ਕੋਨੂੰ ਮੈਂ ਹੁਣ ਯਾਦ ਕਰਾ ਦੇਵਾਂ ਤੈਨੂੰ।
ਮੈਂ ਲਿਆਈ ਤੀ ਉਹ ਭਾਂਬਰੀ ਤੋਂ ਲਿਆਈ
ਆਹ ਠੀਕ ਆ।
ਬਸ ਫਿਰ ਤੈਨੂੰ ਦਵਾਇਆ ਤਾਂ ਮੈਂ।
ਬੜੀ ਤੁਸੀਂ ਆ।
ਹਾਂ,
ਹਾਂ, ਮੈਂ ਭਾਂਬਰੀ ਵਾਲੇ ਨੂੰ ਕਿਹਾ ਤਾਂ ਵੀ ਇਹੋ ਜਿਹਾ ਸੂਟ ਦਵਾ ਉਹਨੂੰ ਸੰਦੀਪ ਨੂੰ। ਹੂੰ, ਆਹ ਸੂਟ ਸੋਹਣਾ ਲੱਗਦਾ।
ਵੈਰੀ ਗੁੱਡ।
ਮੈਂ ਲੈ ਲਿਆ, ਰਵਿੰਦਰ ਨੇ ਕਹਿਣਾ ਪਾ, ਮੈਂ ਪਾਉਣਾ ਨਹੀਂ ਚਾਹੁੰਦੀ ਇੰਨੇ ਭਾਰੀ ਭੁੜਕਮ।
ਹੂੰ,
ਪੁੱਤ ਬਸ
ਹੁਣ ਗਰਮੀਆਂ ਜਾਂ ਭਾਰੀ ਭਾਰੀ ਹੈ, ਕਿਵੇਂ ਲੱਗਦੇ ਇਹ?
ਨਹੀਂ ਨਹੀਂ, ਮਾਸੀ ਲੈ ਸਕਦੀ, ਮਾਸੀ ਬਸ ਸੋਹਣੇ ਲੱਗਦੇ ਨੇ।
ਮਾਸੀ ਨੂੰ ਦਈ ਸਾਰਾ ਕੁਝ ਤੁਸੀਂ, ਬਸ ਚਾਚੇ ਨੂੰ ਨਾ ਦੇਖਿਓ ਇੱਧਰ।
ਨਾ ਬੰਦਿਆਂ ਵਾਲੇ ਸੂਟ ਨਹੀਂ ਲੈਤੇ ਹੈਗੇ।
ਆ ਲੈ ਕੇ ਆਉਣੇ ਆ ਹੌਲੀ ਹੌਲੀ, ਪਹਿਲਾਂ ਤੀਵੀਆਂ ਦੇ ਵਿਕ ਲੈਣ, ਫਿਰ ਬੰਦਿਆਂ ਦੇ ਵੀ ਲਿਆਉਣੇ ਦੋ ਤਿੰਨ ਕੁੜਤੇ ਇੱਕ ਪਜਾਮੇ।
ਅੱਛਾ,
ਪਹਿਲਾਂ ਜੀ ਤੁਸੀਂ ਸਰਦਾਰ ਜੀ ਆਹ ਸੂਟ ਲਓ, ਫਿਰ ਅਸੀਂ ਤੁਹਾਡੀ ਪਸੰਦ ਦੇ ਵੀ ਲਿਆ ਕੇ ਦਵਾਂਗੇ।
ਦੇਖ ਇੱਧਰ।
ਹਾਂਜੀ,
ਹਾਂ, ਮਿਹਨਤ ਕਰਕੇ ਤੂੰ ਆਪਣੇ ਆਪ ਵੀ ਮਤਲਬ ਜੇ ਆਹ ਸੂਟ ਮੈਂ ਲੈਣੇ ਪਾਉਣੇ ਕਿਹਨਾਂ ਨੇ ਤੁਸੀਂ ਇਹ? ਅਸੀਂ ਸੂਟ ਲਈਏ ਪਾਉਣੇ ਨਹੀਂ।
ਤੁਸੀਂ ਤਾਂ ਆਏ ਪੁੱਛ ਰਹੇ ਬੰਦਿਆਂ ਦੇ ਵੀ ਲੈ ਕੇ ਆ ਰਹੇ, ਮੈਂ ਤਾਂ ਕਰਕੇ ਤੁਹਾਨੂੰ ਉੱਤਰ ਤਾਂ ਦੇਣਾ ਹੀ ਥਾ ਵੀ ਤੁਸੀਂ ਆ ਤਾਂ ਖਰੀਦੋ, ਬੰਦਿਆਂ ਦੇ ਵੀ ਲਿਆਵਾਂਗੇ।
ਜੇ ਕਰਨ ਦੇਖੀਏ ਗੱਲ ਚੁੱਪ ਕਰਾ ਦੇ
ਠੀਕ ਹੈ।
ਰਿਸਪੌਂਸ ਵਧੀਆ ਮਿਲ ਗਿਆ, ਉਹ ਵੀ ਲਿਆਉਣੇ।
ਹਾਂ
ਜਾਂ ਆਪਣੀ ਏਬੀਸੀ ਇਕੱਠੀ ਕਰਕੇ ਲੈ ਕੇ ਆ ਜਾ ਏਬੀਸੀ।
ਰਿਸਪੌਂਸ ਬੱਚੇ ਤੈਨੂੰ ਵਧੀਆ ਮਿਲਣਾ ਹੀ ਮਿਲਣਾ ਹੈ, ਸਮਝ ਗਈ ਗੱਲ?
ਹਾਂ।
ਤੇਰੀ ਕਿਸਮਤ ਬਹੁਤ ਲੱਕੀ ਹੈ, ਤੈਨੂੰ ਨਹੀਂ ਨੌਲੇਜ ਇਸ ਚੀਜ਼ ਦੀ, ਮੈਨੂੰ ਪਤਾ। ਤੇਰਾ ਬਿਜ਼ਨਸ ਐਨ ਠਾਠਾ ਮਾਰਦਾ ਚੱਲ ਪੈਣਾ ਔਰ ਬਟ ਤੈਂ ਟੈਨਸ਼ਨ ਲੈ ਕੇ ਬਾਅਦ ਚ ਬੈਠ ਜਾਣਾ। ਤੈਨੂੰ ਦੱਸਤਾ ਮੈਂ ਤਾਂ ਕਹਣਾ ਹਾਏ ਰੱਬਾ ਕਿਆ ਕਰਾਂ ਹੁਣ, ਕਿੱਥੇ ਤੇ ਲਿਆਵਾਂ, ਫਲਾਣੀ ਜਗ੍ਹਾ ਤੇ ਫੋਨ ਆਉਂਦਾ, ਢੀਂਗੀ ਜਗ੍ਹਾ ਤੇ ਫੋਨ ਆਉਂਦਾ, ਤਾਂ ਨੱਠੀ ਫਿਰੀ ਜਾਣ ਵਾਲਾ ਤੈਨੂੰ ਸਦਾਨਾ ਵਾਂਗੂ।
ਹਾਂ ਰਵਿੰਦਰ, ਆਈ ਨਹੀਂ ਕਹਿੰਦੇ ਮੈਂ ਦਊਂਗਾ ਸਾਥ ਤੇਰਾ।
ਉਹ ਕੋਈ ਨਾ, ਮੈਂ ਦਊਂਗਾ ਹੱਥ।
ਉਹ ਹੁਣ ਦੁੱਧ ਪਾਊਗਾ ਇਹਨੂੰ ਐ ਕਹੀਂ, ਇਹ ਕਹਿੰਦਾ ਆਰਡਰ ਆ ਗਿਆ, ਤੂੰ ਦੁੱਧ ਛੱਡ, ਤੂੰ ਉੱਥੇ ਦਾ ਸੂਟ ਲੈ ਕੇ ਆ।
ਹੁਣ ਗੱਲ ਆਏ ਆ ਸਰਦਾਰ ਜੀ, ਇਹ ਰਵਿੰਦਰ ਆਪਣਾ ਮ- ਮੰਨ ਕੇ ਚਲੋ ਇੱਕ ਵਜੇ ਮੁੜਦਾ ਘਰ ਨੂੰ ਦੁੱਧ ਦੱਧ ਪਾ ਕੇ, ਹੁਣ ਉਹੀ ਇਹ ਚਾਰ ਵਜੇ ਮੁੜੇ ਕਰੂਗਾ ਕੋਰੀਅਰ ਤੇ।
ਇਹਨਾਂ ਨੂੰ ਇਹ ਉਹਨਾਂ ਹਾਂ,
ਨਹੀਂ ਆਏ ਤਾਂ ਚਲੋ ਫਿਰ ਜੇ ਹੁਣ ਕੰਮ ਤੋਰਿਆ ਫਿਰ ਤਾਂ ਕਰੂੰਗੇ ਜੀ।
ਹਾਂ, ਪਰ ਸਾਥ ਦੇਣਾ ਆਪਣਾ ਬਣਦਾ, ਸਾਥ ਦੇਣਾ ਬਣਦਾ ਹੈ
ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ।
ਮੈਂ ਥੋੜੇ ਟਾਈਮ ਦੇ ਵਿੱਚ Amazon, ਆਪਣਾ ਕਿਆ ਕਹਿੰਦੇ ਆ, ਇੱਕ ਫਲਿੱਪਕਾਰਟ, ਇੱਕ ਮੀਸ਼ੋ, ਇਹ ਤੇ ਮੇਰੀ I D ਹੁਣੇ ਬਣ ਜਾਣੀ ਥੋੜੇ ਟਾਈਮ ਤੱਕ,
ਵੀ ਚਲੋ।
ਬਸ ਫਿਰ ਉਹਦੇ ਪਰ ਪਾ ਦਿਆ ਕਰਾਂਗੇ।
ਉਹਦੇ ਪਰ ਵੀ ਪੈ ਜਾਊਗੀ।
ਹੂੰ
ਪਰ ਉਹਦੇ ਪਰ ਲੇਟ ਲੋਕ ਪਸੰਦ ਕਰਦੇ, ਜਾਨੂੰ ਆਪਣੇ ਕੋਲ ਸੂਟ ਨਹੀਂ ਹੁੰਦਾ।
ਤੂੰ ਵੀ ਵੇਚਦੀ ਤਾਂ ਵੀ ਕਿਆ ਹੋ ਗਿਆ, ਆਹੋ ਕਹਿਣਾ ਵੀ ਭਾਈ ਇਹਦੇ ਨਾਲ ਤਾਂ ਹੈ ਨਹੀਂ। ਇੱਕ ਇੱਕ ਜਦੋਂ ਤੁਸੀਂ ਬਿਜ਼ਨਸ ਤੁਹਾਡਾ ਚੱਲਣਾ, ਗਰੋ ਕਰਨਾ, ਤਾਂ ਤੁਸੀਂ ਇੱਕ ਕਿਸਮ ਦੇ ਸੂਟ ਚਾਰ ਚਾਰ ਪੰਜ ਪੰਜ ਤਾਂ ਲੈ ਕੇ ਹੀ ਆਉਂਗੇ।
ਨਹੀਂ ਹਾਂ, ਇਹ ਗੱਲ ਤਾਂ ਹੈ, ਹੁਣ ਵੀ ਲੈ ਕੇ ਆਂਦੇ ਹੋਏ ਆ।
ਹਾਂਜੀ ਹਾਂ।
ਹਾਂ, ਇੱਕੋ ਡਿਜ਼ਾਈਨ ਦੇ।
ਬਿਲਕੁਲ।
ਚਾਰ ਚਾਰ।
ਮੰਮੀ ਆ ਪਾ ਦੋ।
ਉਹ ਤਾਂ ਜੀ ਜਦ ਕੰਮ ਚੱਲ ਗਿਆ ਫਿਰ ਉਹ ਹਿਸਾਬ ਨਾਲ ਉਹ ਬੰਦਾ ਉਹ ਕਰ ਲੈਂਦਾ ਜੀ।
ਯਾਰ ਕੰਮ ਕੋਈ ਵੀ ਨਹੀਂ ਹੈਗਾ, ਗੋਲ ਗੱਪੇ ਵੇਚਣ ਲੱਗ ਜਾਓ ਉਹਨੇ ਵੀ ਚੱਲ ਪੈਣਾ, ਜਿਹੜਾ ਮਰਜ਼ੀ ਕੰਮ ਨੇ ਚੱਲਣਾ।
ਹਾਂਜੀ ਹਾਂਜੀ।
ਪੇਸ਼ੈਂਸ ਜ਼ਰੂਰੀ ਹੈ, ਸਭ ਤੋਂ ਮੇਨ ਗੱਲ।
ਬਿਲਕੁਲ।
ਮੈਂ ਵੀ ਉਹੀ ਕਹਿੰਦੀ, ਪੋਜ਼ਿਟਿਵਿਟੀ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ।
ਹੂੰ
ਮੰਨ ਲਓ ਵੀ ਤੁਸੀਂ ਆਹ ਸੂਟ ਦੇਖ ਲਿਆ, ਜੇ ਤੁਸੀਂ ਕਹੋਗੇ ਵੀ ਦੋ ਮਹੀਨੇ ਕੁਝ ਵਿਕਿਆ ਨਹੀਂ, ਤੁਸੀਂ ਘਰ ਚੁੱਪ ਕਰਕੇ ਬੈਠ ਜਾਣਾ ਵੀ ਆਹੀ ਇੱਕ ਸੌ ਆ ਕੇ ਆਪੇ ਪਾ ਲਓ ਹੈ।
ਨਹੀਂ ਜੀ, ਆਪਾਂ ਕਹਿੰਦੇ ਆ ਲਓ ਜੀ।
ਪਰ ਜੇ ਤੁਸੀਂ ਸੋਚੋ ਵੀ ਇੱਕ ਸਾਲ ਤੱਕ ਸਾਡਾ ਚਾਹੇ ਨਾ ਵੀ ਵਿਕੇ, ਅਸੀਂ ਮਸ਼ਹੂਰੀ ਕਰਨ ਤੇ ਨਹੀਂ ਆਉਣਾ।
ਪਹਿਲਾਂ ਏਡੀ ਸੀ ਇਕੱਠੀ ਕਰਕੇ ਝਾਂਦੀ। ਹਾਂ।
ਹਾਂਜੀ ਹਾਂ ਹਾਂ ਹਾਂ, ਬਿਲਕੁਲ।
ਸਮਝ ਗਏ?
ਕੋਈ ਬੜੀ ਕੋਈ ਵੱਡੀ
ਪੋਜ਼ਿਟਿਵਿਟੀ।
ਹਾਂ, ਉਹ ਦੇਖੋ ਜੀ,
ਹਾਂ ਕੋਈ ਵੱਡੀ ਗੱਲ ਨਹੀਂ। ਇਹਦੇ ਵਾਸਤੇ ਤੁਹਾਨੂੰ ਬਹੁਤਾ ਪੈਸਾ ਖਰਚਣ ਦੀ ਵੀ ਲੋੜ ਨਹੀਂ। ਕਿਸੇ ਕਿਸੇ ਗੱਲ ਤੁਸੀਂ ਦੁਕਾਨਦਾਰ ਵਾਲੇ ਦਾ ਟਾਈ ਅਪ ਕਰੋ,
ਹੂੰ
ਉਹਨਾਂ ਨੇ ਸੂਟ ਭੇਜੀ ਜਾਣਾ ਤੁਹਾਡੇ ਕੋਲ ਤੁਹਾਨੂੰ।
ਮੇਰੀ ਗੱਲ ਉਹਨਾਂ ਦੇ ਕੋਲ ਉਹਨਾਂ ਕੋਲ ਤਾਂ ਸੂਟ ਤਾਂ ਭੇਜਣੀ ਆ ਉਹਨਾਂ ਨੇ, ਉਹਨਾਂ ਦੇ ਨਾਲ ਹਿਸਾਬ ਕਿਤਾਬ ਕਿਆ ਹੁੰਦਾ, ਉਹਨਾਂ ਨੇ WhatsApp group ਬਣਾਏ ਹੋਏ ਹੁੰਦੇ, ਗਰੁੱਪ ਦੇ ਉੱਪਰ ਉਹਨਾਂ ਨੇ ਤੁਹਾਨੂੰ ਉਹ ਭੇਜ ਦੇਣੀ,
ਭੇਜ ਦਿੰਦੇ ਹੁੰਦੇ ਸੀ।
ਹੂੰ
ਉਹਨੂੰ ਤੁਸੀਂ ਦਿਖਾ ਸਕਦੇ ਆ, ਜਾਂ ਉਸੀ ਦੁਕਾਨ ਦੇ ਵਿੱਚ ਜਿਸ ਤੇ ਤੁਸੀਂ ਟਾਈ ਅਪ ਕੀਤਾ ਵਾ ਉੱਥੇ ਜਾ ਕੇ ਆਪਣਾ ਉਹ ਕਰ ਸਕਦੇ ਆ।
ਨਹੀਂ, ਤੁਸੀਂ ਆਪਣਾ ਮਾਲ ਜੋੜੋ, ਮੇਰੀ ਗੱਲ ਸੁਣੋ ਹੁਣ ਕਈ ਵਾਰ।
ਜਦੋਂ ਤੁਹਾਡਾ ਜੁੜ ਗਿਆ ਕੰਮ, ਕਿਉਂਕਿ ਹੁਣ ਰੋਪੜ ਹੈਗੇ ਰਿਟੇਲ ਪ੍ਰਾਈਸ ਵਾਲੇ, ਲੁਧਿਆਣੇ ਤੇ ਤੁਹਾਨੂੰ ਹੋਲਸੇਲ ਰੇਟ ਮਿਲਣਾ,
ਹਾਂ
ਹੂੰ
ਅੰਬਾਲੇ ਤੇ ਤੁਹਾਨੂੰ ਹੋਲਸੇਲ ਰੇਟ ਮਿਲਣਾ, ਦਿੱਲੀ ਤੇ ਹੋਲਸੇਲ ਰੇਟ ਮਿਲਣਾ।
ਹੂੰ ਹੂੰ।
ਸਟਾਰਟਿੰਗ ਇੱਥੇ ਤੇ ਕਰੋ, ਉਹਦੇ ਤੇ ਬਚਾਓ ਦਸ ਪੈਸੇ, ਪੰਦਰਾਂ ਪੈਸੇ, ਵੀਹ ਪੈਸੇ, ਕਿਉਂਕਿ ਜਿੰਨੇ ਵਿਚਾਲੇ ਵਾਲੀ ਉਹ ਦੁਕਾਨ ਵਾਲੇ ਨੇ ਬਚਾਉਣੇ ਆ, ਜਿੱਥੋਂ ਉਹ ਮਾਲ ਚੱਕਦੇ ਤੁਸੀਂ ਉਹਨਾਂ ਦਾ ਸੰਪਰਕ ਕਰੇ ਨਾ, ਜੇ ਤੁਹਾਡੇ ਲੱਖ ਦਾ ਕੰਮ ਦੇਖਦਾ।
ਨਹੀਂ ਹਾਂ ਹਾਂ, ਵੀ ਜਦ ਬੰਦੇ ਜੁੜ ਗਏ, ਸਮਝ
ਹਾਂ,
ਹਾਂ, ਕੰਮ ਚੱਲ ਪਿਆ,
ਗਈ ਮੈਂ।
ਕੱਪੜੇ ਦੇ ਵਿੱਚ ਮੈਂ ਦੋ ਚਾਰ ਮੇਰੇ ਮਿੱਤਰ ਪਿਆਰੇ ਹੁੰਦੇ ਤੇ ਵਿਚਾਰੇ, ਚਲੋ ਹੁਣ ਉਹ ਇੱਧਰ ਉੱਧਰ ਕਿਤੇ ਹੋਰ ਕੰਮਾਂ 'ਚ, ਉਹ ਕਹਿੰਦੇ ਜਿੰਨਾ ਓਲਾ ਕੱਪੜੇ ਦੇ ਵਿੱਚ ਆ ਉਹਨਾਂ ਕਿਸੇ ਚੀਜ਼ 'ਚ ਓਲਾ ਹੀ ਨਹੀਂ ਹੈਗਾ।
ਹਾਂਜੀ ਹਾਂ।
ਕਸਟਮਰ ਦੇ ਮੂੰਹ ਨੂੰ ਦੇਖ ਕੇ ਨਾ ਦੁਕਾਨਦਾਰ ਜੱਜਮੈਂਟ ਲਾ ਲੈਂਦੇ ਪਹਿਲਾਂ ਹੀ ਵੀ ਕਿਆ ਖਰੀਦਣ ਆਏ ਇਹਨਾਂ ਨੇ, ਕਿਆ ਲੈਣਾ।
ਲੈ ਕੇ ਹੀ ਜਾਣਗੇ।
ਦੋ ਦੋ ਚਾਰ ਕੁ ਕੱਪੜਿਆਂ ਦੇ ਵਿੱਚ ਤੇ ਇਹਨਾਂ ਨਾਲ ਜੱਜਮੈਂਟ ਲਾਣੀ ਗੇਰ ਗੇਰ ਕੇ ਵੀ ਇਹਨਾਂ ਦਾ ਕਿਆ ਟੇਸਟ ਹੈ, ਉੱਥੇ ਦੀ ਪਤਾ ਲੱਗ ਜਾਂਦਾ। ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਜ਼ਾਰਾਂ ਗਾਹਕ ਆਉਂਦੇ ਉਹਨਾਂ ਕੋਲ, ਜੇ ਉਹ ਆਪਣੇ ਚਿਹਰੇ ਨੂੰ ਨੇ ਪੜ੍ਹ ਸਕਣ ਫਿਰ ਉਹਨੂੰ ਕਿੱਥੇ ਦਾ
ਹਾਂਜੀ ਹਾਂ।
ਉਹਨਾਂ ਨੇ ਲੈ ਉਹਨਾਂ ਨੇ ਤਾਂ ਕਹਿਣਾ ਜੀ ਚੱਕੋ ਔਰਗੈਂਜ਼ਾ।
ਪਤਾ ਲੱਗਣਾ।
ਸੰਦੀਪ ਨੇ ਹੱਥ ਜਾ ਫੇਰ ਕੇ ਕਹਿਣਾ, ਉਹਨਾਂ ਨੇ ਕਹਿਣਾ ਇਹ ਤਾਂ ਸਾਲਾ ਕਾਟਨ ਹੈ, ਇਹਨਾਂ ਨੂੰ ਕਿਆ ਪਤਾ, ਦੇ ਲਓ ਜੋ ਮਰਜ਼ੀ।
ਆਹ ਜੀ ਹਾਂ,
ਜਿਹਨੇ ਤਾਂ ਪਛਾਣ ਲਿਆ ਉਹ ਜਦੋਂ ਸਮਝ ਜਾਂਦੇ ਵੀ ਕੱਪੜਾ ਬਹੁਤ ਟੌਪ ਦਾ ਵੀ ਇਹ ਹੈਂ।
ਹਾਂ, ਆ ਮੈਂ ਤੂੰ ਆ।
ਜਿਹਨੂੰ ਜਿਹਨੂੰ ਪਤਾ ਹੀ ਨਹੀਂ ਵੀ ਔਰਗੈਂਜ਼ਾ ਕਿਹੜਾ ਸਾਲਾ ਫੜੈਂਜਾ ਕਿਹੜਾ,
ਓਹੋ ਅੱਛਾ ਤੁਹਾਨੂੰ ਪਸੰਦ ਨਹੀਂ ਆਇਆ ਉਹ
ਹਾਏ ਸੰਦੀਪ,
ਬਸ ਚੱਲ
ਜਿਹੜਾ ਉਹ ਜਿਹੜਾ ਸਪੈਸ਼ਲ ਪੀਸ ਆ, ਉਹ ਭੈਣ ਜੀ ਦੇਖ ਕੇ ਕਹਿੰਦੀ ਰੱਖ ਗਈ, ਹਾਂ ਉਹ ਲੈ ਗਿਆ ਚੱਕ ਕੇ,
ਵੈਸੇ ਕੱਪੜੇ ਤਾਂ ਵਿੱਕੀ ਲੈ
ਉਹਨੂੰ ਜਵਾਬ ਦੇ ਦੂੰਗਾ, ਫੇਰ ਲਿਆ ਕੇ ਦੇ ਦੂੰਗਾ ਉਹਨੂੰ।
ਉਹਨੂੰ ਫੇਰ ਦੇ ਦੂੰਗਾ, ਜਵਾਬ ਦੇ ਦੇਣਾ, ਉਹਦੇ ਕੋਲ ਪੈਸੇ ਨਹੀਂ ਤੇ ਭਾਈ ਉੱਧਰ ਜੁੜੇ। ਆਹ ਦੇਖੋ ਉਹ ਭਾਈ ਰਖਾਤਾ ਨਹੀਂ ਮੈਂ ਦਿਖਾਇਆ ਤੁਸੀਂ ਕਹਿੰਦਾ ਲੈ ਇਹੋ ਜਿਹੇ ਕੱਪੜੇ ਤੁਸੀਂ ਪਹਿਲਾਂ ਕਾਹਤੇ ਨਹੀਂ ਕੱਢੇ ਹੈਗੇ ਜਦ ਐਂ ਕਹਿਣਾ।
ਜੇ ਦੁਕਾਨ ਖੋਲ ਲਈ ਤੁਸੀਂ ਕੱਪੜੇ ਘੱਟ ਵੇਚਣੇ ਸੀ, ਜ਼ਿਆਦਾ ਵੇਚਣੇ ਸਾਡੇ ਨਾਲ।
ਬੋਲਣੇ ਨਹੀਂ ਦਿੰਦੇ।
ਬੋਲਣ ਨਹੀਂ ਦਿੰਦੇ।
ਮੈਂ ਤਾਂ ਥੱਕ ਗਈ।
ਮਾਸੀ ਕੋਲ ਨੂੰ ਹੋ ਗਈ ਹੁਣ ਸੁਣ ਕੇ।
ਲੈ ਓਹੋ, ਉਹ ਮੈਂ ਤਾਂ ਐਗਜ਼ਾਮਪਲ ਦਿੱਤੀ ਹੈ ਇੱਕ ਵੀ ਚੱਲ ਕਈ ਬੀਬੀਆਂ ਨੂੰ ਨਹੀਂ ਪਤਾ ਹੁੰਦਾ,
ਪਾਣੀ ਦਾ ਗਲਾਸ, ਇਹ ਪਾਣੀ ਦਾ ਗਲਾਸ ਲਿਆ ਦੇ ਇੱਕ, ਠੰਡਾ ਕਰੀ ਦਿਮਾਗ। ਆ ਕਾਪੀਆਂ ਇੱਕ ਬੰਦੇ ਦੇ ਬੁਖਾਰ ਚੜ ਗਿਆ ਤੈਨੂੰ ਬੜਾ ਸਾਨੂੰ।
ਕਈ ਕਈ ਬੀਬੀਆਂ ਨੂੰ ਨਹੀਂ ਪਤਾ ਹੁੰਦਾ, ਕੱਪੜੇ ਦੀ ਨੌਲੇਜ ਨਹੀਂ ਹੁੰਦੀ ਉਹਨਾਂ ਨੂੰ ਤਾਂ ਦੁਕਾਨਦਾਰ।
ਤੁਹਾਨੂੰ ਨਹੀਂ ਪਤਾ ਵੀਰ ਜੀ, ਮੇਰੇ ਘਰ ਵਾਲੇ ਨੇ ਐਲਾਨ ਕਰਿਆ ਵੀਡੀਓ 'ਚ ਵੀ ਸੰਦੀਪ ਨੂੰ ਪੰਤਾਲੀ ਪੰਤਾਲੀ ਸੌ ਵਾਲੇ ਸੂਟ ਦਵਾਉਣੇ।
ਕੋਈ ਨਹੀਂ ਫਿਰ ਕੋਈ ਟਾਈਮ ਤਾਂ ਨਹੀਂ ਦਿੱਤਾ ਹੋਣਾ
ਉਹ ਫਿਰ ਮੈਂ ਕਹਿ ਤਾ ਵੀ ਮੈਂ ਖੁਸ਼ ਹੋਊਗਾ।
ਟਾਈਮ ਲੈ ਲਿਆ ਆਪਾਂ ਨੇ, ਕੱਲ ਨੂੰ ਵੀ ਖੁਸ਼ ਕਰ ਦੇਣਾ।
ਕਰਦਾ।
ਲੈ ਹੁਣ ਉਹ ਕਰ ਦੇਣਾ, ਮੈਂ ਖਿਲਾਉਣਾ ਮੇਰੇ ਕੋਲ ਅੱਜ ਕੋਲ ਕਿੰਨਾ ਇੰਨਾ ਖੁਸ਼ ਬੰਦਾ ਚਾਹੀਦਾ।
ਲੈ ਲੈ, ਹਟ ਹਟ। ਹਾਂ,
ਤੂੰ ਆਹ ਦੱਸ, ਗੱਦੇ ਗੁੱਦੇ ਲੈਣ ਚੱਲ ਫਿਰ ਜੇ ਜਾਣਾ।
ਚਲੋ।
ਹੋਰ ਕਿ ਬਣਾਉਂਦੇ ਪਲਾਨ ਕੋਈ ਰੁਕਦਾ।
ਲੈ,
ਲੈ, ਅੱਜ ਨਹੀਂ,
ਚਲੋ ਕਿਆ ਹੋ ਗਿਆ ਸੁਖਬੀਰ, ਕਿਆ ਦੇਖਦੀ ਹੈ?
ਅੱਜ ਨਹੀਂ, ਕੱਲ ਕੋਲ ਨੂੰ ਜਾਣਾ ਜੀ।
ਕੱਲ ਨੂੰ ਬਾਈ ਬਾਲਕ ਨਾਥ ਨੂੰ ਚੱਲਿਆ।
ਕੋਈ ਗੱਲ ਨਹੀਂ ਜੀ। ਅਹ ਛੇਤੀ ਤੋਂ ਛੇਤੀ ਜੀ ਸਕਰੀਨਸ਼ਾਟ ਲੈ ਲਓ ਤੁਸੀਂ। ਸਾਡੇ ਕੋਲ ਹੈਗੇ ਜੀ ਇਸ ਟਾਈਮ ਹਾਲੇ ਚਾਰ ਪੀਸ ਕਰ ਦਿਓ।
ਹਾਏ
ਸਾਡੇ ਕੋਲ ਹੈਗੇ ਜੀ ਚਾਰ ਪੀਸ। ਬਾਅਦ ਚੋਂ ਫਿਰ ਤੁਸੀਂ ਕਹਿਣ ਲੱਗ ਜਾਂਦੇ ਆ ਵੀ ਸਾਨੂੰ ਆਹ ਸੂਟ ਚਾਹੀਦਾ ਹੈ।
ਕਹਿਣ ਲੱਗ ਜਾਂਦੇ ਆ, ਬਾਅਦ ਚ ਤੁਸੀਂ ਕਹੋਗੇ
ਸਾਡੇ ਕੋਲ ਨ- ਬ- ਸਾਡੇ ਕੋਲ ਹੁੰਦਾ ਨਹੀਂ ਜੀ, ਸਾਨੂੰ ਬੜਾ ਔਖਾ ਹੁੰਦਾ, ਫਿਰ ਤੁਹਾਨੂੰ ਵੀ ਨਹੀਂ ਅਸੀਂ ਨਿਰਾਸ਼ ਕਰ ਸਕਦੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਜੀ, ਸਾਡਾ ਬਿੰਦਾ ਤਿਆਰ ਹੈ ਜੀ, ਕੋਈ ਗੱਲ ਨਹੀਂ।
ਹੋਣਗੇ।
ਹਾਂਜੀ, ਉਹ ਪਤਾ ਕਿਆ,
ਨਾ ਨਾ, ਇਹਦਾ ਵਿੱਚ ਦੀ ਚੱਲਣਾ ਸਾਰਾ ਕੁਝ, ਇਹਦਾ ਪੱਲੇ ਦੀ।
ਉਹ ਫਿਕਸ ਨਹੀਂ ਹੈਗੇ ਉਹ, ਫਿਰ ਇੱਕ ਫਾਸਟ ਹੁੰਦਾ ਹੈ, ਇੱਕ ਨਾਰਮਲ ਹੁੰਦਾ ਹੈ, ਫਿਰ ਜਦੋਂ ਵਜਨ ਕਰਨਗੇ ਫਿਰ ਪਤਾ ਲੱਗੂਗਾ ਨਾ।
ਹਾਂ, ਵਜਨ ਦੇ ਹਿਸਾਬ ਨਾਲ।
ਇਕੱਠੇ ਕਰ ਲਈ, ਇਕੱਠੇ ਕਰ ਲਈ, ਏ ਬੀ ਸੀ ਇਕੱਠੀ ਕਰ ਲਈ ਜਾਂ ਇਕੱਠੀ ਕਰਕੇ ਲੈ ਜਾ ਉਰੇ।
ਚਲੋ ਜੀ, ਫਿਰ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਵਿੱਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। Bye bye.
Thank you ਜੀ, ਬਾਏ Bye.